ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸ਼ੇਖਾ ਰਹੀ।
ਠੀਕ ਠਾਕ ਹੋ?
ਯਾਦ ਕੀਤਾ?
ਯਾਦ ਤੈਨੂੰ ਕਿਹਨੇ ਕਰਨਾ, ਅਸੀਂ ਕਰਨਾ ਤੈਨੂੰ ਯਾਦ, ਹੋਰ ਕਿਹਨੇ ਕਰਨਾ ਤੈਨੂੰ ਯਾਦ?
ਬੜੇ ਕਰਦੇ ਯਾਦ।
ਕੌਣ ਕਰਦਾ ਤੈਨੂੰ ਯਾਦ?
ਬਾਹਰ।
ਬਾਹਰ ਕਿਹੜਾ ਬਾਹਰ? ਓ ਤੇਰੇ ਸਦਕੇ ਤੇਰੇ। ਪਹਿਲਾਂ ਚਾਹਣ ਵਾਲੇ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ ਆਪਣਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਠੀਕ ਠਾਕ ਹੋ?
ਠੀਕ ਠਾਕ ਹੈ, ਪਰ ਤੁਸੀਂ ਸੁਣਾਓ ਜੀ।
ਬਾ ਉਹ ਵੀ ਠੀਕ ਠਾਕ ਆ। ਸੋ ਜਿੰਨੇ ਵੀ ਆਪਣੇ ਚਾਹਣ ਵਾਲੇ ਸੱਜਣ ਮਿੱਤਰ ਭੈਣ ਭਰਾ, ਸੋ ਉਹਨਾਂ ਨੂੰ ਆਹ ਤੂੰ ਨੱਕ ਚੁੰਗਲ ਫੇਰ ਲਿਆ ਕਰ ਚੰਗੀ ਤਰ੍ਹਾਂ ਜਰਾ, ਤਾਂ ਨੂੰ ਕਰ ਲਾ ਹੈਂ।
ਸਭ ਠੀਕ ਠਾਕ ਆ। ਨਹੀਂ ਨਹੀਂ, ਅੱਛਾ ਕਾਈ ਨਾ।
ਤੇਰੇ ਧੋਏ ਧੋਏ ਪੀਵਾਂ ਮੇਰੇ
ਦੇਖ ਲੈ, ਨਹੀਂ ਉਦਾਂ ਤਾਂ ਉਦਾਂ ਤਾਂ ਬੜੇ
ਚਰਨ
ਸਤਿਗੁਰ।
ਸ਼ਬਦ ਗਾਉਂਦੀ, ਕਿ ਸਾਡੇ ਵੱਲ ਵੀ ਦੇਖ ਲਿਆ ਕਰ ਮਾੜਾ ਮੋਟਾ।
ਚਰਨ ਕਹਿੰਦੀ ਮੈਂ ਚਰਨ ਕਮਲ ਧੋਏ, ਪਤਾ ਨਹੀਂ ਕੀ ਕਹਿੰਦੀ ਆ।
ਆ ਸਾਡੇ ਵੀ ਧੋਤੇ ਕਦੀ।
ਮੈਂ ਤੇ ਗੁਰੂ ਸਾਹਿਬ ਦੇ ਕਹਿਣ ਡਈ ਵੀ ਚਰਨ ਕਮਲ ਤੇਰੇ ਧੋਏ ਧੋਏ ਪੀਵਾਂ ਮੇਰੇ ਸਤਿਗੁਰ ਦੀਨ ਦਿਆਲਾ।
ਅੱਛਾ ਹਾਂ ਆ ਤਾਂ
ਤੇ ਜੇ ਮੈਂ
ਓਹੋ,
ਆ ਨਹੀਂ, ਵਿੱਚ ਤਾਂ ਨਹੀਂ ਬੋਲੀਦਾ, ਪਰ ਕਿਤੇ ਸਾਡੇ ਵੱਲ ਵੀ ਧਿਆਨ ਮਾਰ ਲਿਆ ਕਰ।
ਸ਼ਬਦ ਹੀ ਬੋਲਣ ਡਈ ਤੇ ਵਿੱਚ ਥੋੜਾ ਬੋਲੀਦਾ ਹੁੰਦਾ ਫਿਰ। ਹੈਂ, ਤੇ ਤੁਸੀਂ ਧਵਾ ਲਓ, ਤੁਸੀਂ ਤਾਂ ਵੱਡੇ ਮਹਾਂਪੁਰਸ਼ ਆ, ਤੁਸੀਂ ਧਵਾ ਲਓ।
ਨਹੀਂ, ਕੋਈ ਕੋਈ ਚਲੋ ਕੋਈ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ
ਚਰਨ ਕਰੋ, ਚਰਨ ਕਰੋ, ਹੁਣੇ ਧੋਨੇ ਚਰਨ ਤੁਹਾਡੇ। ਇਹ ਧੋ ਲੈਂਦੇ ਆ।
ਦੇ ਦੇ ਪਖੰਡ ਵੇਖਦੇ ਪਖੰਡ ਹੈਂ।
ਕੋਈ ਨਹੀਂ, ਕੋਈ ਨਹੀਂ। ਇਹ ਰਹਿਣ ਦੇ, ਰਹਿਣ ਦੇ।
ਦੇ ਲਾ ਹੁਣ ਚੱਲ ਗਈ, ਹੁਣ ਇਹਨੇ ਪਖੰਡ ਕਰਨੇ ਤੇਰੇ ਵੀ ਜਿਹੜਾ ਨਾ ਇਹਨਾਂ ਨੂੰ ਦੱਸਣਾ ਕਿ ਮੈਂ ਇਹ ਪਤਾ ਕਿਹਨਾਂ ਨੂੰ ਦੱਸਦੀ ਆ, ਇਹ ਜਿਹੜੇ ਆਪਾਂ ਨੂੰ ਚਾਹੁੰਦੇ ਆ ਨਾ, ਇਹ ਬੀਬੀ ਉਹਨਾਂ ਨੂੰ ਦੱਸਦੀ ਆ ਕਿ ਮੈਂ ਬਹੁਤ ਸੇਵਾ ਕਰਦੀ ਆ।
ਹਾਂ ਹਾਂ ਆਹੋ ਆਹੋ, ਇਹ ਆਹ ਦੇ, ਆਹ ਦੇ ਲੈ।
ਆ ਆ ਦੇ ਆ ਦੇ ਵਿੱਚ ਫੁੱਲ ਤੋੜ ਕੇ ਪਾਉਂਗੀ।
ਆ ਇਹਦੇ ਹੁਣ ਪਖੰਡ ਵੇਖੀ, ਇਹਦੇ ਹੁਣ ਪਖੰਡ ਵੇਖੀ ਤੂੰ।
ਏਦਾਂ ਧੋਵਾਂਗੇ ਚਰਨ
ਫੁੱਲ
ਇਹ ਆ ਲੈ,
ਤੁਹਾਡੇ।
ਫੁੱਲ ਚਾੜਦੇ ਹੋ।
ਆ ਦੇਖੀ ਹੁਣ,
ਨਹੀਂ ਹੁਣ ਚਰਨ ਨਹੀਂ, ਹੁਣ ਜੇ ਕਿਹਾ ਮੇਰੇ ਚਰਨ ਤੇ ਉਹ ਨਾ ਬਾਬਿਆਂ ਦੇ ਚਰਨ ਰਹਿਣ ਦੇਣੀ, ਏਦਾਂ ਧੋ ਲੈਣੀ।
ਫੁੱਲ ਫੁੱਲ ਕੋਈ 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 ਨਹੀਂ, ਤੂੰ ਬਾਬੇ ਦੇ ਧੋ।
ਉਹ ਚਰਨ ਕਰੋ ਹੁਣ ਤੁਸੀਂ, ਚਰਨ ਆ ਫੁੱਲ ਪਾ ਕੇ ਚਰਨ ਧੋ।
ਨਹੀਂ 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 ਬਾ ਨਹੀਂ ਭਾਈ, ਬਾ ਬਾਬੇ ਦੇ ਧੋ।
ਉਹ ਲੈ
ਏਦਾਂ ਧੋਈ ਗਿਆ, ਏਦਾਂ ਕਰ ਕਰ ਦੇ ਕਰ ਦੇ।
ਆਏ ਇੰਨਾ ਧੋਣੇ ਉਹਦੇ ਧੋਣ ਲੱਗੀ ਤੂੰ ਤਾਂ ਤੂੰ ਤਾਂ ਤੂੰ ਤਾਂ ਆ ਧੋਦੇ ਆ,
ਜਦੋਂ ਜਦੋਂ ਕਿਹਾ ਵੀ ਮੇਰੇ ਚਰਨ ਧੋਤੇ ਤਾਂ
ਆ
ਆ ਧੋਦੇ ਆ ਮੇਰੇ ਆਏ ਨਾ।
ਲੈ ਚਰਨ ਕਮਲ ਤੇਰੇ।
ਤੇਰਾ ਭਲਾ ਕਿੱਥੇ ਮਹਾਰਾਜ ਦਾ ਤੈਨੂੰ ਰੱਬ ਤੈਨੂੰ ਪਰਮਾਤਮਾ ਕਰੇ।
ਚੱਲ ਬੀਬੀ ਇਹਨੇ ਤੋੜਨੇ ਆ ਤੇਰੇ, ਇਹਨੇ ਤੋੜਨੇ ਆ ਤੇਰੇ, ਹੋਰ ਦਾ ਤੇ ਮੈਨੂੰ ਪਤਾ ਕੋਈ ਨਹੀਂ।
ਏਦਾਂ ਧੋਤੇ ਆ, ਇਹ ਤੋੜਨ ਲੱਗੀ ਆ। ਨਹੀਂ, ਇਹਦਾ ਕਿਆ ਚੰਗਾ ਚੰਗੇ ਮੇਰੇ ਚਰਨ ਧੋਤੇ ਆ, ਮੇਰੀ ਖਿੱਚ ਕੇ ਖਿੱਚ ਕੇ ਚੜਾ ਦਿੱਤਾ ਮੈਨੂੰ।
ਬੀਬੀ ਮੈਂ ਮੈਂ ਕਿਹਾ ਤਿੰਨ ਕੁ ਚਾਰ ਦਿਨ ਹੋਏ ਲੜੇ ਵੀ ਨਹੀਂ ਆ, ਚਾਰ ਕੁ ਦਿਨ ਹੋਏ ਲੜੇ ਵੀ ਨਹੀਂ ਆ।
ਹੈਂ?
ਆ ਹੁਣ ਪੀ ਲਾਂ, ਹੁਣ ਅੰਮ੍ਰਿਤ ਪੀ ਲਵਾਂ, ਹੁਣ ਅੰਮ੍ਰਿਤ ਪੀ ਲਵਾਂ?
ਆਹੋ। ਉਹ ਬਾਬਾ, ਨਹੀਂ ਨਹੀਂ, ਲੈ ਜਾ।
ਨਹੀਂ ਪੀਣਾ ਆ ਕਿਉਂ ਜੀ?
ਉਹ ਲੈ ਜਾ, ਲੈ ਲੈ।
ਯਾਰ ਕਰਨ ਕੀ ਦਈ ਹੈ ਬੀਬੀ ਇਹ, ਕਰਨ ਕੀ ਦਈ ਹੈ ਇਹ?
ਮਹਾਂਪੁਰਸ਼ ਆ ਤੁਸੀਂ।
ਹੈ ਨਹੀਂ।
ਜ਼ਿਆਦਾ ਹੀ ਇਹ ਪਖੰਡ ਜੇ ਕਰਨ ਲੱਗ ਪ- ਆ ਲੈ।
ਦੇਖੀ ਮੈਂ ਹੁਣ ਮੇਰੇ ਡੇਲੇ ਪੂਰ ਦਿੱਤੇ ਆ। ਇਹ ਚੰਗੇ ਖੰਡੋ ਆਈ ਆ ਬਾ।
ਤੇ ਹੈ ਇਹਦਾ ਹੈ ਕਿਦਾਂ ਦੀ ਆ।
ਅਸੀਂ ਲੜ ਨਹੀਂ ਸਕਦੀਆਂ ਕਦੀ ਵੀ, ਇੰਨਾ ਚਿਰ ਹੋ ਗਿਆ, ਇੰਨਾ ਚਿਰ ਹੋ ਗਿਆ ਲੜੀਆਂ
ਦੇਖਿਆ ਹੂੰ।
ਚੱਲ ਠੀਕ ਹੈ, ਹੁਣ ਅੱਜ ਆਊਗੀ ਤਾਂ ਪੁੱਛਦਾ ਹੁਣ।
ਕਦੀ? ਆ ਆ ਸੱਸ ਲੜਾਕੀ ਦੇ ਨਾਲ ਵੇਖ ਕੇ ਲੜਾਕੇ ਤਾਂ ਵੀ ਨਹੀਂ ਬਣੀਆਂ ਨੂੰਹ ਸੱਸ।
ਮੈਂ ਤਾਂ ਏਦਾਂ ਹੀ ਲੜਾਕੀ ਰਹਿਣਾ ਫਿਰ, ਮੈਂ ਗਾਂਹ ਵੀ ਏਦਾਂ ਹੀ, ਜਿੰਨਾ ਚਿਰ ਮੈਂ ਜੀਣੀ ਮੈਂ ਏਦਾਂ ਹੀ ਰਹਿਣਾ।
ਤੇ ਸਾਨੂੰ ਕਿਉਂ ਲੜਾਉਣਾ ਫਿਰ?
ਤੂੰ ਲਾ ਲਈ ਜ਼ੋਰ ਜਿਹੜਾ ਲਾਉਣਾ।
ਸਾਨੂੰ ਕਿਉਂ ਲੜਾਉਣਾ ਫਿਰ?
ਹੈਂ?
ਸਾਨੂੰ ਸਾਨੂੰ ਕਿਉਂ ਲੜਾਉਣਾ ਨੂੰਹ ਸੱਸ ਨੂੰ?
ਤੇਤੋਂ ਕਰਾਉਣਾ, ਹੋਰ ਕਿਹਦਾ ਕਰਾਉਣਾ?
ਝੱਲ ਨਹੀਂ ਆ ਇੱਕ ਤਾਂ ਕੰਨਾਂ ਨੂੰ ਡੋਲਿਆ।
ਤੂੰ ਕਰਨਾ ਤੇ
ਮੈਂ ਕਹਿਣ ਡਈ ਵੀ ਨੂੰਹ ਸੱਸ ਨੂੰ ਸਾਨੂੰ ਨਾ ਲੜਾ।
ਕਹਿੰਦੀ ਕਹਿੰਦੀ ਹਰ ਇੱਕ ਪਾਸੋਂ ਕਦੀ ਕੰਨ ਬੋਲੇ ਹੋ ਗਏ, ਨਾ ਇਹ ਸੁਣਦੀ ਕਿਸੇ ਦੀ, ਨਾ ਇਹ ਡ- ਨਾ ਇਹ ਡਰਦੀ ਕਿਸੇ ਤੋਂ ਲੱਗਦਾ।
ਤਾਂ ਕੰਨ ਮੇਰੇ ਅੱਗੇ ਬੋਲੇ ਹੈਗੇ, ਅੱਗੇ ਤੇਰੇ ਨਾਲ ਵਾਧੂ ਸੀਗੀ, ਤਾਂ ਹੁਣ ਹੋ ਗਏ ਬੋਲੇ ਤਾਂ ਮੈਂ ਕੀ ਕਰਾਂ?
ਹੈਂ
ਇਹ ਤੇਰੇ ਵੱਸ ਦੀ ਗੱਲ ਆ?
ਹੈਂ
ਬਸ ਦੀ ਨਹੀਂ।
ਇਹ ਚ ਵੀ ਟੀਚਰਾਂ ਕਰਦੀ ਤੈਨੂੰ।
ਦੇਖ ਲੈ, ਇਹ ਇਹ ਕਹਿੰਦੀ ਹੁਣੀ ਸਮਾਂ ਚੰਗਾ ਬੋਲੀ ਹੋ ਗਈ ਤਾਂ ਜੱਲੀ ਹੋ ਗਈ, ਸਮਾਂ ਚੰਗਾ।
ਨਹੀਂ ਟੀਚਰਾਂ ਨਹੀਂ, ਜਦੋਂ ਕੋਈ ਗੱਲ ਹੁੰਦੀ। ਜੱਲੀ ਤਾਂ ਹੋਈ ਨਹੀਂ, ਹੁਣ ਬੋ ਜੱਲੀ ਹੋਣ ਵਾਲੀ ਗੱਲ ਆ।
ਜੱਲੀ ਇਹਨੇ ਕਰਨਾ ਬੀਬੀ ਤੈਨੂੰ।
ਮੈਂ ਕਿਹਾ ਇਹ ਮੈਨੂੰ ਕਰ ਨਹੀਂ ਸਕਦੀ, ਮੈਂ ਏਦਾਂ ਹੀ ਰਹਿਣਾ, ਜੋ ਮਰਜ਼ੀ ਕਰ ਲੈ ਤੂੰ, ਕਰ ਲੈ, ਕੀ ਕੀ ਮੇਰਾ ਇਲਾਜ ਕਰਨਾ ਤੂੰ ਦੱਸ, ਮੈਂ ਤੇ ਏਦਾਂ ਹੀ ਰਹਿਣਾ।
ਦੱਸ ਦੱਸ ਕੀ
ਮੈਂ ਇਲਾਜ ਕੀ ਕਰ ਸਕਦੀ ਹਾਂ? ਕੋਈ ਇਲਾਜ ਦੁਨੀਆ ਤੇ ਜੰਮੇ ਨਹੀਂ ਕਰਨ ਵਾਲਾ।
ਨਹੀਂ ਜੇ ਤੇਰੇ ਕੋਲ ਹੈਗਾ ਤਾਂ ਕਰ ਲੈ, ਜਾਂ
ਕਰ ਲਾ
ਪਾਪਾ ਸਾਡਾ ਨਹੀਂ ਕਰ ਸਕਿਆ, ਵਿਚਾਰਾ ਚੱਲ ਗਿਆ।
ਦੋਨੇ ਦੋਨੇ ਸੱਸ ਜਾਂ ਦੋਨੇ ਸੱਸ ਨੂੰ ਰਲ ਕੇ ਕਰ ਲਓ ਮੇਰਾ ਇਲਾਜ।
ਕਰ ਲਾ, ਕੋਈ ਨਹੀਂ, ਮੈਂ ਬੈਠਾ ਇੱਧਰ।
ਓਏ ਓਏ, ਪਾਪਾ ਜੀ ਜਾਣ ਵਾਲੇ ਸੀ ਕਿਤੇ, ਉਹ ਵਿਚਾਰਾ ਨਹੀਂ ਕਰ ਸਕਿਆ ਇਲਾਜ ਤਾਂ ਅਸੀਂ ਕਿੱਥੋਂ, ਉਹ ਵਿਚਾਰਾ ਤੁਰਦਾ ਬਣਿਆ।
ਹਾਂ ਆ ਵੇਲਾ ਗੱਲ ਕਿਹੜੀ ਪੁੱਠੀ ਕਰਦੀ ਆ ਵੇਲਾ।
ਕੀ ਕਹਿੰਦੀ?
ਕਹਿੰਦੀ ਪਾਪੇ ਨੂੰ ਵੀ ਇਹਨੇ ਦੁਖੀ ਕਰਕੇ ਭੇਜਿਆ। ਆ ਵੇਲਾ, ਆਹੋ ਆ ਵੇਖ ਲਾ
ਦੇਖ ਲੈ, ਦੇਖ ਲੈ, ਇਹ ਨਹੀਂ ਆਪਣੇ ਬੰਦੇ ਨੂੰ ਕੋਈ ਏਦਾਂ ਕਰਦਾ ਆ?
ਆ ਦੇ।
ਤੁਸੀਂ ਤਾਂ ਲੜ ਵੜ ਪੈਂਦੇ, ਅਸੀਂ ਤਾਂ ਤੁਹਾਡੇ ਵਾਂਗ ਲੜਦੇ ਨਹੀਂ ਕਦੀ।
ਬੀਬੀ ਇਹ ਕੀ ਕਰਦੇ ਹੁੰਦੇ ਜਦੋਂ ਲੜਦੇ, ਕੀ ਕਰਦੇ ਆ? ਦੱਸੀ ਦੱਸੀ ਮਾੜਾ ਜਿਹਾ, ਮਾੜਾ ਜਿਹਾ।
ਲੜਦੇ ਚੰਗੇ ਨਹੀਂ।
ਆ ਜਾ ਗਾ
ਮੇਰੀ ਬੀਬੀ ਨੀ, ਮੇਰੀ ਬੀਬੀ ਨੀ, ਦੱਸੀ ਬੀਬੀ, ਦੱਸੀ ਬੀਬੀ, ਦੱਸੀ ਬੀਬੀ ਕੀ ਕਰ
ਹੋਰ ਭੈਣ ਚੋਦ।
ਕੀ ਕਰਦੇ ਹੁੰਦੇ ਬੀਬੀ? ਕਿੱਦਾਂ ਡੈਡੀ, ਕਿੱਦਾਂ ਮੰਮੀ ਨੇ ਕਿੱਡੇ ਪਿਆਰ ਨਾ।
ਭੈਣ ਜੋਤੀ ਕੁੱਤੀ ਰੰਡ ਮੇਰੇ ਪੱਲੇ ਪੈ ਗਈ, ਮੈਂ ਦੱਸ ਦੇਣੀ ਆ।
ਬੀਬੀ ਬੀਬੀ ਦੇ ਮੂੰਹ ਸੁਣਨਾ। ਬੀਬੀ ਕਿੱਦਾਂ, ਬੀਬੀ ਕਿੱਦਾਂ?
ਭੈਣ ਚੋਦ ਦੀ ਕੁੱਤੇ ਬੋਲਣ, ਭੈਣ ਚੋਦ ਨੇ ਬੜਾ ਕੁਝ
ਮੇਰੀ ਜ਼ਿੰਦਗੀ ਨਰਕ ਬਣਾਤੀ, ਮੈਂ ਦੱਸ ਦੇਣੀ ਆ। ਓਏ ਉਹ ਮੈਂ ਦੱਸਦੀ ਆ, ਮੇਰੀ ਜ਼ਿੰਦਗੀ ਨਰਕ ਬਣਾਤੀ, ਭੈਣ ਚੋਦ ਦੀ ਕੁੱਤੀ ਆ ਗਈ ਜਾਂਦੀ ਘਰ ਚ।
ਇਹ ਬੀਬੀ ਸਾਰੀਆਂ ਚਾਲਾਂ ਇਹਦੀਆਂ ਆ, ਇਹਨੇ ਤੇਰੇ ਮੁੰਡਾ ਵੀ ਵਿਗਾੜ ਛੱਡਿਆ।
ਵਿਗਾੜਿਆ ਤਾਂ ਆਪਣੇ ਅਮ, ਆ- ਆਪੋ ਵਿੱਚ ਹੀ ਰਹਿਣਗੇ ਵਿਗੜੇ, ਮੇਰਾ ਕੀ ਕਿਸੇ ਨੇ ਵਿਗਾੜਨਾ?
ਆ ਪ- ਪਤਾ ਕੀ ਹੁਣ ਤੈਨੂੰ ਬੋਲਦਾ।
ਮੇਰਾ ਕੀ ਵਿਗਾੜਨਾ? ਮੈਨੂੰ ਕੋ ਕਹਿ ਕੇ ਕ- ਕ- ਜਾਣਾ ਕਿੱਥੇ ਕਿਸੇ ਨੇ?
ਆ ਕਿਹਾ ਤੇ ਆਈ ਪੁੱਤ ਨੇ ਬੜਾ ਸੋਹਣਾ ਉਦਣ
ਹੁਣ ਉਦੋਂ ਕਿਹਾ ਸੀ ਨਾ, ਤਾਂ ਮੇਰੇ ਹੁਣ ਮਗਰ ਮਗਰ ਫਿਰਦਾ ਹੀ ਉਹ।
ਆਹੋ ਇਹ ਰਾਤ ਪਤਾ ਹੀ ਕਹਿੰਦੀ ਇਹਨੂੰ, ਕਹਿੰਦੀ ਤੂੰ ਕੱਲੀ ਉਹਦੇ ਮਿੰਨਤਾਂ ਤਰਲੇ ਕਰਦਾ, ਆਪੇ ਹੀ ਇਹਨੇ ਬੋਲ ਪੈਣਾ ਆ।
ਹੂੰ।
ਇਹਨੇ ਕਿਹਾ ਆਹੋ
ਕਿਹਾ ਤੂੰ ਨਹੀਂ?
ਕਿਹਾ ਸੀ।
ਆ ਲੈ ਬਸ।
ਕਿਉਂ ਕਿਹਾ ਤੂੰ? ਮੇ- ਮੇਰਾ ਪੋਤਾ ਉਹ, ਮੈਨੂੰ ਮੈਂ ਠੀਕ ਹੈ ਜੇ ਮੈਂ ਕਹਿ ਵੀ ਤਾਂ ਤੇਰੇ
ਉਹ ਮੈਂ ਕਿਹਾ ਜਿੰਨਾ ਮਰਜ਼ੀ ਪੁੱਤ ਕਹਿ, ਜਿਹੜਾ ਤੇਰਾ ਉਦਣ ਹਾਲ ਕੀਤਾ ਨਾ ਰਵਾ ਰਵਾ ਕੇ,
ਆ ਵੇਖ ਲਾ, ਆ ਦੇਖ ਲਾ,
ਲੈ ਕੀ ਮੇਰਾ ਹਾਲ ਹੋਇਆ? ਮੇਰਾ ਹਾਲ ਕੀ ਹੋਇਆ?
ਰੋ ਰੋ ਕੇ
ਦੇਖ ਤੇ ਸਹੀ,
ਇਹ ਇਹ ਨਾ ਅੱਖਾਂ ਤਾਂ ਮੇਰੇ ਹੁਣ ਵੀ ਕਾਲਿਆ
ਅੱਖਾਂ ਕਾਲੀਆਂ ਹੋ ਗਈਆਂ ਉਦਣ ਦੀਆਂ।
ਜਾਣ ਕੇ ਗੱਲਾਂ ਕਰਦੀ ਹੈ, ਜਾਣ ਕੇ ਗੱਲਾਂ।
ਪਈਆਂ ਭਰੀਆਂ ਅੱਖਾਂ। ਨਹੀਂ, ਇਹ ਜਾਣ ਕੇ ਕਰ ਰਹੀ ਹਾਂ। ਉਹਨੇ ਕਿਹਾ
ਰੋਈ ਕਿਉਂ ਨਹੀਂ ਫਿਰ?
ਇਹ ਸੋਚਦੀ ਆ ਵੀ ਬੋਲਣੋਂ ਹਟ ਜਾਵੇ।
ਜੇ ਹੁਣ ਮੇਰੇ ਝੱਟ ਮੇਰੇ ਨਾਲ ਮੰਜੇ ਡਾਹ, ਪੱਖੇ ਲਾ, ਕਿੱਦਾਂ ਕਰਦਾ ਹੈ?
ਹੈਂ
ਠੀਕ ਹੈ।
ਉਹ ਤਾਂ ਮੈਂ ਹੀ ਕਿਹਾ ਸੀ,
ਤੂੰ ਤੂੰ ਤਾਂ ਬਹੁਤ ਕਹਿੰਦੀ, ਤੂੰ ਤਾਂ ਕਹਿੰਦੀ ਵੀ ਬਾਹਰ ਕੱਢ ਦੇ ਇਹਨੂੰ।
ਆਪ ਬੀਬੀ ਨੂੰ
ਕਿਹਾ ਤਾਂ ਬਥੇਰੀ ਵਾਰੀ ਓਦਾਂ,
ਇਹਦਾ ਇਹਦਾ ਜ਼ੋਰ ਨਹੀਂ ਚੱਲਦਾ ਤੇ ਕਦੀ ਵੀ ਨਾ ਰੱਖੇ।
ਕਿਹਾ ਤਾਂ ਬਹੁਤ ਵਾਰੀ ਓਦਾਂ, ਪਰ ਮੰਨੀ ਨਹੀਂ ਮੇਰੀ।
ਮੈਂ ਕਿਹਾ ਨਹੀਂ ਨਹੀਂ, ਤੂੰ ਤਾਂ ਕੱਢ ਦੇਣ ਵਾਲੀ ਹੈ ਬਾਹਰ।
ਬੀਬੀ ਉਹੀ ਤੇ ਕਹਿੰਦੀ, ਕਹਿੰਦੀ ਮੇਰਾ ਜ਼ੋਰ ਨਹੀਂ ਚੱਲਦਾ ਕੱਢਣ ਨੂੰ ਤਾਂ ਤੈਨੂੰ ਅੱਜ ਕੱਢ।
ਹਾਂ, ਮੇਰਾ ਪੁੱਤ ਕੱਢ ਲੈਂਦਾ, ਕੱਢ ਕੇ
ਹੈਂ
ਮੈਂ ਤਾਂ ਗੱਡੀ 'ਚ ਵੀ ਚਾਲ ਬੜੀ ਚਲਾਈ ਸੀ, ਪਰ
ਦੱਸੇ ਮੈਨੂੰ, ਮੈਨੂੰ ਹੱਥ ਲਾ ਕੇ ਦੱਸੇ।
ਹਾਂ ਇਹ ਇਹ ਤੇ ਇਹਨੇ ਤਾਂ ਬੜਾ ਜ਼ੋਰ ਲਾਇਆ।
ਹਾਂ, ਮੂੰਹ ਮੂੰਹ ਨਾਲ ਤਾਂ ਬਥੇਰਾ ਕੁਛ ਬੰਦਾ ਕਰ ਲੈਂਦਾ, ਮੈਨੂੰ ਹੱਥ ਲਾ ਕੇ ਦੱਸੇ
ਹਾਂ ਹਾਂ
ਐ ਗੱਡੀ 'ਚ ਬਹਿ ਕੇ ਬੜੀ ਕਰੇ, ਇਹ ਕੀ ਕਹਿੰਦੀ, ਗੱਡੀ ਚੱਲੀਏ ਗੱਡੀ ਚੱਲੀਏ।
ਬਸ।
ਆ ਵੇਲਾ
ਉਹ ਮੈਂ ਚਾਲ ਸਕੀਮ ਕਰੀ ਕੋਈ, ਪਰ ਉਹ ਹਾਂ,
ਆ ਰੀਸਾਂ ਲਾਉਂਦੀ ਤੇਰੀਆਂ।
ਆਪ ਤਾਂ ਗੱਡੀ ਚ ਗੱਡੀ ਚਲਾ ਲੈਣੀ ਮੈਂ, ਤੂੰ
ਆ
ਚਲਾ ਲਈ।
ਦੱਸ।
ਰੀਸਾਂ ਲਾਉਂਦੀ ਤੇਰੀਆਂ।
ਹਾਂ, ਸਿੱਖ ਮੈਨੂੰ ਨਾਲ ਖੜਨਾ ਨਹੀਂ ਖੜਨਾ,
ਨਾ, ਤੈਨੂੰ ਨਹੀਂ ਕਰਨਾ। ਤੂੰ ਤੂੰ ਲੜ ਰਾਹ 'ਚ ਲੜਾਕੀ ਹੋਣਾ ਕੀ ਮੈਂ ਤੇਰਾ, ਮੈਨੂੰ ਨਹਿਰ 'ਚ ਸੁੱਟ ਦੇ, ਮੈਂ ਤੇਰੇ ਤੇਰਾ ਕੋਈ ਪਤਾ ਨਹੀਂ।
ਡਰ ਪੈ ਗਿਆ। ਨਹੀਂ, ਲੈ ਜਾਈ, ਮੈਂ ਸੁੱਟਦੀ ਨਹੀਂ, ਮੈਂ ਗਾਂਹ ਜਾ ਕੇ ਦੱਸਾਂਗੀ ਕੁਝ।
ਨਹੀਂ, ਗਾਂਹ ਕਿੱਥੇ ਦੱਸਣਾ ਤੂੰ ਜਾ ਕੇ?
ਕਹਿੰਦੀ ਗਾਂਹ ਜਾ ਕੇ ਦੱਸਾਂਗੀ, ਇੱਥੇ ਦੇਖ ਲਾ। ਹਾਂ
ਰਾਹ 'ਚ ਨਹਿਰਾਂ ਹੈਗੀਆਂ, ਤੇਰਾ ਕੋਈ ਪਤਾ ਨਹੀਂ ਭਰਾਵਾ, ਤੂੰ ਨਹਿਰ 'ਚ ਸੁੱਟ ਦੇ ਤਾਂ ਮੈਂ ਤਾਂ ਗਈ ਆਈ ਫਿਰ ਮੈਂ ਤਾਂ ਬਸ।
ਬੀਬੀ ਹੈ ਇਦਾਂ ਦੀ ਆ,
ਇਹਦਾ ਇਹ ਆਹੋ, ਇਹਦਾ ਕੋਈ ਪਤਾ, ਇਹਦਾ ਇਹਦਾ ਕੋਈ ਪਤਾ ਨਹੀਂ ਭਰਾਵਾ, ਇਹ ਇਹਨੇ ਕਿੱਧਰ ਨੂੰ ਕਿੱਧਰ ਨੂੰ ਹੋ ਜਾਣਾ, ਇਹਦਾ ਕੋਈ ਪਤਾ ਨਹੀਂ।
ਕੋ ਪਤਾ ਨਹੀਂ ਹੈ ਇਹ ਜਲਾਦ ਆ ਇਹਦਾ, ਕੁਛ ਪਤਾ ਨਹੀਂ ਕੋਈ, ਡਰਨਾ ਚਾਹੀਦਾ ਇਹੋ ਜਿਹਾ ਤੋਂ।
ਮੈਂ ਭਾਈ ਡਰਦੀ ਹਾਂ, ਮੈਂ ਡਰਦੀ ਹਾਂ। ਮੈਂ ਕਹਿੰਦੀ ਚੱਲ ਮੇਰੀ ਸੇਵਾ ਸੂਵਾ ਕਰਦੀ ਤਾਂ ਡਰਦੀ, ਤੇ ਮੈਂ ਇਹਦੇ ਕੋਲ ਮੈਂ ਤੇ ਇਹਦੇ ਕੋਲ ਕਦੀ ਨਾ ਡਰਾਂ।
ਤਾਂ ਡਰਦੀ ਹੈ, ਉਹਦਾ ਕਿੱਥੇ ਡਰਨ ਵਾਲੀ ਹੈ?
ਹਾਂ, ਕਹਿੰਦੀ ਉਦਾਂ ਕਿ
ਆਪਣੇ ਮਤਲਬ ਨੂੰ ਡਰਦੀ ਹੈ, ਉਹਦਾ ਕਿੱਥੇ ਡਰਨ ਵਾਲੀ ਹੈ?
ਕਹਿੰਦੀ ਪਹਿਲਾਂ ਕਿੱਥੇ ਡਰਦੀ ਹੁੰਦੀ ਸੀ, ਪਹਿਲਾਂ ਇਹਨੇ ਬੜੇ ਮੇਰੇ ਨਾਲ ਜਲਾਦ ਪੁਣੇ ਕੀਤੇ ਆ।
ਹਾਂ, ਮੈਂ
ਬੜਾ ਬਹੁਤ।
ਨਹੀਂ, ਮੈਂ ਇਹ ਇਹ ਝੂਠ ਬੋਲਦੀ। ਮੈਂ ਇਹਨੂੰ ਬੜਾ ਪਿਆਰ ਨਾਲ ਰੱਖਿਆ, ਇਹਨੂੰ ਮੈਂ ਬੜੇ ਪਿਆਰ ਨਾਲ ਰੱਖਿਆ, ਇਹ ਭਾਵੇਂ ਕਵੇ ਨਾ ਕਵੇ।
ਮਾਤਾ, ਸੱਚ ਕਹੀਦਾ, ਸੱਚੀ ਗੱਲ ਨੂੰ ਸੱਚ ਕਹੀਦਾ। ਆ ਪਿਆਰ, ਬੱਲਾ ਬੱਲਾ ਪਿਆਰ।
ਪਿਆਰ ਇਹ ਤੇਰੇ ਬੰਦੇ ਨੂੰ ਵੀ ਪਤਾ ਵੀ ਕਿੰਨੇ ਕੁ ਪਿਆਰ ਨਾਲ ਰਹੀਆਂ।
ਹੂੰ ਬੰਦੇ ਨੇ ਤਾਂ ਮਾਂ ਦੀ ਗੱਲ ਕਰਨੀ ਹੀ ਆ।
ਆ ਦੇਖਿਆ, ਆ ਦੇਖਿਆ,
ਹਾਂ, ਦੇਖੇ ਬੰਦਾ ਨਹੀਂ, ਬੰਦਾ ਤਾਂ ਚੱਲ ਜਾਂਦਾ ਸੀ ਡਿਊਟੀ ਤੇ, ਅਸੀਂ ਆਪਾਂ ਮੰਨ ਜਾਣਾ ਰਹਿੰਦੇ।
ਉਹ ਤਾਂ ਅੱਗੇ ਨਹੀਂ ਸਾਰੀ ਉਮਰ ਮੇਰਾ ਬਣਨ ਦਿੱਤਾ ਸਕਾ। ਉਹ ਤਾਂ ਮੇਰਾ ਸਾਰੀ ਉਮਰ ਦੁਸ਼ਮਣ ਬਣਾ ਲਿਆ ਤੂੰ।
ਕਹਿੰਦੀ ਸਾਰੀ ਉਮਰ ਦੁਸ਼ਮਣ ਬਣਾ ਕੇ ਰੱਖਿਆ ਤੂੰ।
ਉਹਨੇ ਮੇਰੀ ਮੇਰੀ ਸਾਰੀ ਲਾਈ।
ਆ ਇਦਾਂ ਦੀਆਂ ਗੱਲਾਂ ਕਰਦੀ।
ਮੈਂ ਬਣਾਇਆ,
ਆਹੋ
ਹਾਂ ਹਾਂ,
ਮੈਂ ਬਣਾਇਆ, ਤੇਰੀਆਂ ਤੇਰੀ ਲੜਾਈ ਨੇ ਕਰ ਬਣਾਇਆ। ਇੰਨਾ ਤਾਂ ਬੋਲਦੀ, ਐਡੀ ਜ਼ਬਾਨ ਕੱਢਦੀ ਤੂੰ।
ਤੇ ਕੱਢਣੀ ਨਹੀਂ, ਜਦੋਂ ਇਧਰੋਂ ਜ਼ਬਾਨ ਨਿਕਲੇ ਤੇ ਕੀ ਇੱਧਰ ਜ਼ਬਾਨ ਹੈ ਨਹੀਂ ਹੈ?
ਹਾਂ, ਏਦਾਂ ਨਹੀਂ ਕਰੀਦਾ ਹੁੰਦਾ।
ਇੱਧਰ ਵੀ ਜ਼ਬਾਨ ਬੜੀ ਸੋਹਣੀ ਹੈ, ਰੱਬ ਨੇ ਦਿੱਤੀ।
ਬੰਦਾ ਭਾਵੇਂ ਚੰਗਾ ਹੋਏ ਮਾੜਾ ਹੋਏ, ਬੰਦੇ ਨਾਲ ਏਦਾਂ ਬਰਾਬਰ ਨਹੀਂ ਬੋਲੀਦਾ।
ਹਾਂ
ਅੱਛਾ, ਬੰਦਾ ਜੋ ਮਰਜ਼ੀ ਕਹੇ, ਇਹ ਬੜੀ ਬੋਲਦੀ ਹੈ।
ਬੀਬੀ, ਬੀਬੀ ਜਿਹੜੇ ਪੈਸੇ ਮੰਗਦੀ ਹਲੇ ਕਿੱਦਾਂ ਬੋਲਦੀ ਆ?
ਹਾਂ, ਆਹ ਉਹਲੇ ਉਹਲੇ ਬੜੀ ਮਿੱਠੀ ਪਿਆਰੀ।
ਕਹਿੰਦਾ ਕੀ ਕਰੇ, ਕੀ ਕਰੇ,
ਕੱਲ ਵੀ ਪੈਸੇ ਦਿਓ, ਇਹ ਨਾ ਝਾੜੂ ਝੂੜੂ ਲੈਣਾ, ਫਲਾਣਾ ਲੈਣਾ। ਉਹਲੇ ਉਹ ਉਹ ਜਿਹਾ ਹੋਗਾ ਜੇ।
ਤੇ ਤੇ ਬੇਬੇ ਬੇਬੇ ਮੈਨੂੰ ਇਹ ਦੱਸ ਪਹਿਲਾਂ, ਇੱਧਰ ਕਰੀਓ, ਮੇਰੀ ਗੱਲ ਸੁਣ। ਤੇ ਇਹ ਕਿਹੜੀ ਗੱਲ ਹੋਈ? ਘਰ ਦਾ ਸਮਾਨ ਸੌਦਾ ਝਾੜੂ ਜਾਂ ਕੋਈ ਸੌਦਾ ਲਿਆਉਣਾ ਨਹੀਂ?
ਹਾਂ, ਤਾਂ ਫਿਰ ਉਹ ਉਹ ਨਹੀਂ ਆ ਨਹੀਂ, ਜੇ ਉਹ ਸਮਾਨ ਲਿਆਉਂਦਾ ਤਾਂ ਤੂੰ ਉਹਦੇ ਬੋਲਿਆ ਵੀ ਮਿੱਠੀ ਕਰ ਲਓ।
ਆਹ ਦੇ ਲੈ ਤੇ ਮੁੜ ਕੇ ਇਹ ਗੱਲ ਕਹੀ ਦੇ।
ਪੈਸਿਆਂ ਦੀ ਵਾਰੀ ਤੂੰ ਮਿੱਠੀ ਬੋਲਦੀ ਹੈ, ਪੈਸੇ ਦੋਗੀ ਤੁਰ ਜਾਏ ਇੰਨੇ। ਨਹੀਂ, ਇਹ ਮੈਂ ਹੁਣ ਆ ਵੀ ਚੀਜ਼ ਲੈਣੀ, ਮੈਂ ਹੁਣ ਆ ਵੀ ਚੀਜ਼ ਲੈਣੀ।
ਲੈਣੀ ਨੀ?
ਬੱਲੇ ਬੱਲੇ, ਆ ਵੇਖ ਲੈ।
ਲੈਣੀ ਨਹੀਂ ਹੈਂ?
ਇੰਨੀ ਚਲਾਕੋ ਹੈ ਇਹ।
ਆ
ਆ ਆ ਦੇ
ਇਹ
ਆ
ਲੈ, ਆ ਦੇ ਲੈ।
ਇਹ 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 ਮਤਲਬ ਕੱਢਣ ਵਾਲੀ ਹੈ, ਮਤਲਬ ਹੀ ਆ।
ਜੇ ਮੇਰੇ ਤੇ ਧਾਮੀ ਸਾਹਿਬ ਦੀ ਗੱਲ 'ਚ ਬੋਲੀ ਨਾ ਮਾਤਾ,
ਮੈਂ ਕਿਹਾ ਮਾਰ ਕੇ ਦੇਖੋ, ਦੇਖੋ ਮਾਰ ਕੇ।
ਕਹਿੰਦੀ ਮੇਰੇ ਤੇ ਧਾਮੀ ਸਾਹਿਬ ਦੀ ਗੱਲ ਚ ਬੋਲੇ, ਧਾਮੀ ਸਾਹਿਬ ਦੀ।
ਤੇ ਆ ਆ ਡੰਡਾ ਫੇਰ ਨਾ ਕਿਉਂ
ਦੇ ਤਾਂ ਸਹੀ,
ਇਹ ਡੰਡਾ ਮੇਰੇ ਨੂੰ ਹੱਥ ਨਾ ਲਾਓ, ਮੈਂ ਤੁਹਾਨੂੰ ਦੱਸਿਆ, ਇਹ ਡੰਡਾ ਬਹੁਤ ਮਾੜਾ ਹੈ।
ਇਹ ਹੁਣ ਮੇਰੇ ਹੱਥ ਆ ਗਿਆ, ਭੁਲੇਖਾ ਕੱਢ ਦੇ,
ਡੰਡਾ ਬਹੁਤ ਮਾੜਾ।
ਇਹ ਇਹ ਮੇਰੀ ਇਹ ਮੇਰੇ ਨਾ ਮੇਰੀ ਪਿਸਤੌਲ ਹੈ ਇਹ।
ਭੁਲੇਖਾ ਕੱਢ ਦੇ। ਪਹਿਲਾਂ ਕਹਿ ਦੇ, ਕਹਿ ਦੇ ਵੀ ਨਹੀਂ, ਮੈਂ ਗੁਰਦੀਪ ਦੀ ਤੇਰੀ ਗੱਲ 'ਚ ਨਹੀਂ ਆਉਂਦੀ, ਤੇ ਮੈਂ ਤੁਹਾਡੇ ਦੋਵਾਂ ਦੀ ਗੱਲ 'ਚ ਨਹੀਂ ਆਉਂਦੀ, ਕਹਿ
ਕੀ ਨਹੀਂ ਕਰਦੀ? ਮੈਂ
ਆ ਦੇ
ਦੇ।
ਆਉਣਾ, ਮੈਂ ਮੈਂ ਆਉਣਾ ਹੈ।
ਆਉਣਾ ਆ ਆ ਆ ਦੇਣ ਫਿਰ ਤਾਂ ਸਿੱਧਾ ਹੀ ਆ ਜਾਣਾ।
ਇਹ ਮੈਂ ਕਿਹਾ ਤੂੰ ਮਾਰ ਕੇ ਦੱਸੀ ਤੂੰ।
ਦਸ ਮਾਰ ਕੇ
ਆ ਡੰਡਾ ਸਿੱਧਾ ਹੀ ਆ ਜਾਣਾ ਫਿਰ।
ਮੈਂ ਬੱਲੇ ਤੇਰਾ, ਐ, ਮੈਨੂੰ ਮਾਰ ਕੇ ਜਾਣਾ ਕਿੱਥੇ ਆ ਤੂੰ?
ਇੱਥੇ ਰਹਿਣਾ ਨੌਸ਼ਹਿਰੇ 'ਚ ਸਾਰੀ ਉਮਰ ਰਹੀ ਜਲਾਦਾਂ ਦੇ ਕੋਲ, ਜਲਾਦਾਂ ਦੇ ਕੋਲ ਸਾਰੀ ਉਮਰ ਕੱਢ ਛੜੀ, ਇੱਥੇ ਰਹੂੰ, ਇੱਥੇ ਰਹੂੰ।
ਕਿੱਥੇ ਆ? ਇੱਥੇ ਨਹੀਂ ਰਹਿ ਸਕਦੀ ਵੇ ਤੂੰ। ਮੈਨੂੰ ਮਾਰ ਕੇ ਇੱਥੇ ਨਹੀਂ ਰਹਿ ਸਕਦੀ ਵੇ ਤੂੰ। ਜਲਾਦਾ ਤਾਂ ਜਲਾਦ ਤਾਂ ਤੂੰ ਹੈ।
ਲਾਗੇ ਹੋ ਮਾੜਾ ਜਾ।
ਹੈਂ, ਤੇ ਹੁਣ ਕਿੱਥੇ ਚੱਲ ਜਾਊ?
ਹੈਂ, ਤੇਰੀ ਜੇ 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 ਜਲਾਦ ਹੁੰਦੇ ਤਾਂ ਇੱਥੇ ਨਾ ਉਹ ਇੱਥੇ ਨਾ ਰਹਿੰਦੀ ਫੇ, ਇੱਥੇ ਨਹੀਂ ਰਹਿੰਦੀ ਫੇ।
ਹੁਣ ਇੱਥੇ ਰਹੂੰ, ਇੱਥੇ, ਇੱਥੇ ਹੀ ਰਹੂੰ।
ਉਹ ਉਹ ਜੇ ਜੇ ਜਲਾਦ ਹੁੰਦੇ ਤਾਂ ਇੱਥੇ ਰਹਿੰਦੀ ਨਾ।
ਉਹ ਜਲਾਦ ਹੀ ਗਏ, ਪਰ ਮੈਂ ਜਲਾਦਾਂ ਨੂੰ ਆਕੜ ਨਾਲ ਰਹਿ ਕੇ ਦੱਸਿਆ, ਟੌਰ ਨਾਲ, ਡਰ ਕੇ ਨਹੀਂ।
ਹਾਂ, ਉਹ ਬੱਲੇ, ਤੇਰੀ ਕਾਹਦੀ ਆਕੜ ਸੀਗੀ?
ਆ ਦੇ ਲਾ।
ਬੜੀ ਡਰਦੀ ਡਰਦੀ ਨਹੀਂ ਸੀ ਮੈਂ।
ਤੇਰੀ ਆਕੜ ਕਾਹਦੀ ਸੀਗੀ? ਤੈਨੂੰ ਵਿਆਹ ਕੇ ਲਿਆਂਦਾ, ਤੇਰੀ ਆਕੜ ਕਾਹਦੀ? ਤੂੰ ਸਾਡੇ ਗਾੜੀ ਬੋਲ ਸਕਦੀ ਹੈ?
ਕਿਆ
ਵਿਆਹ ਕੇ ਲਿਆਂਦਾ ਤੇ ਮੈਂ ਤੁਹਾਡੀਆਂ ਗੱਲਾਂ ਸੁਣਨ ਨੂੰ ਨਹੀਂ ਆਈ, ਮੈਂ ਡਰ ਕੇ ਨਹੀਂ ਰਹੀ, ਮੈਂ ਏਦਾਂ ਡੰਡੇ ਨਾਲ ਰੱਖਿਆ ਤੁਹਾਨੂੰ,
ਅਹ ਡਰ ਕੇ ਰਹਿ ਬੱਲੇ,
ਕਹਿੰਦੀ ਮੈਂ ਕਹਿੰਦੀ ਮੈਂ ਯ- ਕ-
ਆ ਡੰਡੇ ਨਾਲ ਰੱਖਿਆ ਤੁਹਾਨੂੰ ਦੋਵਾਂ ਨੂੰ, ਮਾਂ ਪੁੱਤ ਨੂੰ।
ਉਹ ਬੱਲੇ ਬੱਲੇ, ਡ- ਡੰਡੇ ਨਾਲ ਬੱਲੇ ਬੱਲੇ ਬੱਲੇ।
ਆ ਬੀਬੀ ਇਦਾਂ ਦੀ ਗੱਲ ਆ।
ਹਾਂ
ਡੰਡੇ ਦੇਖ, ਇਹ ਡੰਡੇ ਜੋਗੀ ਦੇਖ, ਬੱਲੇ ਨਹੀਂ।
ਦੇਖਾਂ ਆ ਹੁਣੇ ਹੀ ਘੁਮਾ ਦੂੰ।
ਕਹਿੰਦੀ ਕਹਿੰਦੀ ਮੈਂ ਜ਼ਬਾਨ ਨਹੀਂ ਖੁੱਲਣ ਦਿੱਤੀ ਬੀਬੀ ਦੀ ਜਿੰਨਾ ਚਿਰ ਮੈਂ ਰਹੀ।
ਹੂੰ।
ਐਦਾਂ ਹੋਇਆ ਬੀਬੀ?
ਤੇ ਤੇਰੀ ਭਾਵੇਂ ਖੁੱਲਦੀ ਰਵੇ।
ਮੇਰੀ ਮੇਰੀ ਉਦੋਂ ਖੁੱਲਦੀ ਜਦੋਂ ਤੁਹਾਡੀ ਖੁੱਲਦੀ, ਫਿਰ ਤਾਂ ਮੇਰੀ ਜ਼ਬਾਨ ਬੰਦ ਹੋ ਹੀ ਨਹੀਂ ਸਕਦੀ।
ਅਹ ਆਏ ਮੈਂ ਫੇਰ ਬ- ਤੇਰੀ ਜ਼ਬਾਨ ਤੇਰੇ ਜਾਂਦੀ ਤਾਂ ਨੂੰ ਸਮਾਨ ਸਮਾ ਸਮਾਨ ਨੂੰ ਪਾੜਦੀ ਜਾ ਕੇ।
ਮਾਤਾ ਅਜੇ ਵੀ ਚੁੱਪ ਕਰ ਜਾ, ਡੰਡਾ ਨਹੀਂ ਮੈਂ ਛੱਡਣਾ ਅਜੇ ਹੱਥ ਤੋਂ।
ਬੀਬੀ ਹੁਣੇ ਮੈਨੂੰ ਮੈਂ ਨਾ ਬਾਹਰੋਂ ਆਇਆ, ਮੈਨੂੰ ਕਹਿੰਦੀ
ਤੂੰ ਮੇਰਾ ਪਰਸ ਹੋਰ ਫੜਾ ਦੇ ਉਰੇ।
ਇਹ ਇਹ ਨਹੀਂ ਹੁਣ, ਇਹ ਇੱਧਰ ਨਹੀਂ ਆਊਗਾ ਹੁਣ।
ਆ
ਇਹ ਹੁਣ ਤੇਰੇ ਆ ਤੇ ਜਿਹੜਾ ਮੈਂ ਤੇਰੀ ਵੱਲ ਕੀਤਾ ਫੇਰ ਪਤਾ ਲੱਗਣਾ।
ਹੁਣ ਤੁਰਨਾ ਵੀ ਔਖਾ ਕਰ ਦੇਣਾ ਮੈਂ ਡੰਡੇ ਦੇ ਆਸਰੇ ਤੁਰਦੀ, ਹੁਣ ਤੁਰਨਾ ਵੀ ਔਖਾ ਕਰ ਦੇਣਾ ਡੰਡੇ ਤੋਂ ਬਗੈਰ। ਹੁਣ ਤੁਰੇਗੀ ਜਿੱਦਾਂ ਮਰਜ਼ੀ ਤੁਰ।
ਆ ਵੇਖ ਲਾ,
ਤੇ
ਇਹ ਨਹੀਂ ਮਿਲਣਾ ਹੁਣ,
ਆ ਵੇਖ ਲਾ ਇਹ ਬਦਲੇ
ਮੈਂ ਤੁਰ ਲਾਂਗੀ, ਕੋਈ ਗੱਲ ਨੀ। ਮੈਂ ਮੈਨੂੰ ਖਰੇ ਰੱਬ ਤੋਰ ਹੀ ਦੇਵੇ, ਮੈਂ
ਇਹ ਨਹੀਂ ਮਿਲਣਾ ਹੁਣ।
ਆ
ਤੈਨੂੰ ਗੱਲ ਕਰਨੀ ਤੇ ਤੇ ਚੰਗਾ ਸੁੱਖ ਨਾਲ ਸੁੱਖ ਤੂੰ ਸਮਾਂ ਦੇ।
ਹਾਏ ਵਾਹਿਗੁਰੂ ਵਾਹਿਗੁਰੂ।
ਬੀਬੀ ਜਦੋਂ ਤੂੰ ਹਾਂ ਹਾਂ ਹਾਂ
ਇੱਕ ਦਿਨ ਏਦਾਂ ਹੀ ਹੋਈ, ਸੁਪਨਾ ਮੈਨੂੰ ਹੋਇਆ ਤੇ ਮੈਂ ਨਾ ਇਹ ਉੱਥੇ ਸੀ ਪਰੇ ਅੰਬ ਲਾਗੇ, ਪਤਾ ਨਹੀਂ ਕੀ ਗੱਲ ਹੋਈ ਤਾਂ ਇਹ ਮੈਂ ਕਿਹਾ, ਮੈਂ ਸੁਖਨਾ ਇਹਨੂੰ ਦੱਸਣ ਲਈ, ਮੈਂ ਅੜੀਏ ਮੈਂ ਸੁਖਨੇ ਦੇ ਵਿੱਚ ਏਦਾਂ ਏਦਾਂ ਮੇਰੀ ਲੱਤ ਬੜੀ ਸੋਹਣੀ ਹੋ ਗਈ।
ਹਾਂ ਹਾਂ ਹਾਂ।
ਤੇ ਕਹਿੰਦੀ ਤੁਰ ਕੇ ਦੇਖ। ਮੈਂ ਬੜੀ ਸੋਹਣੀ ਤੁਰ ਕੇ ਡੰਡੇ ਤੋਂ ਬਗੈਰ ਬੜੀ ਮੇਰੀ ਲੱਤ ਬੜੀ ਬੜੀ ਸੋਹਣੀ,
ਅੱਜ ਹੀ ਮੈਂ ਬਾਬੇ ਅੱਗੇ ਤਰਲਾ ਕਰ ਦੇਣਾ, ਬਾਬਾ ਇਹ ਇੱਥੇ ਬੈਠੀ ਰਹਿਣ
ਜਦੋਂ ਜਦੋਂ ਤੂੰ ਜਦੋਂ ਮੈਂ ਤੈਨੂੰ ਦੱਸਦਾ, ਜਦੋਂ ਤੂੰ ਇਹਨੂੰ ਦੱਸ ਦਿੰਦੀ ਤੇ ਫੇਰ ਖਰਾਬ ਹੋ ਜਾਣੀ।
ਬੜੀ ਸੋਹਣੀ ਲੱਤ ਹੋ ਗਈ ਮੇਰੀ। ਮੈਂ ਦੱਸਿਆ ਤੈਨੂੰ ਇਹ ਕਿੰਨੇ ਦਿਨਾਂ ਦੀ ਗੱਲ ਹੈ। ਹੈਂ?
ਜਦੋਂ ਤੂੰ ਬਿਮਾਰ ਹੋ ਗਈ ਸੀ ਨਾ, ਮੰਜੇ ਤੇ ਪੈ ਗਈ ਸੀ, ਇਹ ਮੈਨੂੰ ਪਤਾ ਇੱਕ ਦਿਨ ਕੀ ਕਹਿੰਦੀ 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 ਬਹੁਤਾ ਨਾ ਚੱਕ ਤਲਕ, ਇਹਨੇ ਫੇਰ ਤੁਰਨ ਲੱਗ ਪੈਣਾ, ਚੰਗਾ ਸਗੋਂ ਮੰਜੇ ਤੇ ਪੈ ਗਈ ਆ।
ਆਹੋ। ਹੂੰ।
ਹੋਰ ਮੈਂ ਤਾਂ ਕਹਿੰਦੀ ਸੀ ਰੇੜਨ ਦੇ ਕਿਤੇ।
ਆਹ ਗੱਲ ਕਹੀ ਇਹਨੇ।
ਸਾਂਭਦਾ ਕੌਣ ਸੀ?
ਹੈਂ?
ਕੌਣ ਸਾਂਭਦਾ ਸੀ ਆਣ ਕੇ?
ਆਹ- ਆਹੋ
ਕੌਣ ਸਾਂਭਦਾ ਸੀ?
ਤੂੰ ਸਾਂਭਦੀ, ਹੋਰ ਕਿਹਨੇ ਸਾਂਭਣਾ ਸੀ?
ਹਾਂ
ਉਹ ਤੇ ਮੈਂ ਹੁਣ ਫਿਰ ਘਰ ਚ ਗੰਦ ਥੋੜਾ ਪਾਉਣਾ, ਸਫਾਈ ਤੇ ਸਫਾਈ
ਓ ਆ ਵੇਖ ਲਾ,
ਮੈਂ ਹੁਣ ਗੰਦ ਵਾ- ਮੈਂ
ਤੇ ਮੈਨੂੰ ਕਰਨੀ ਪੈਣੀ ਹੈ,
ਆ ਵੇਖਿਆ ਵੇਖਿਆ
ਹੁਣ ਗੰਦ ਮੈਂ ਗੰਦ ਹੋ ਗਈ। ਤੂੰ ਤੂੰ ਵੀ ਇਸ ਸਟੇਜ
ਸਾਂਭਣਾ ਹੀ ਫਿਰ ਮੈਂ।
ਆ ਦੇਖਿਆ
ਤੇ ਆਉਣਾ ਆ, ਤੂੰ ਵੀ ਆਉਣਾ।
ਨਹੀਂ ਮੈਂ ਤੇ ਮੈਂ ਤੇ ਉਹ ਗੱਲ ਕਹਿਨੀ ਆ,
ਦੇਖਿਆ ਗੱਲ ਵੇਖਿਆ ਤੇ ਕਿਹੜੀ ਆ?
ਦੇਖ ਲੈ, ਮੇਰਾ ਗੰਦ ਹੋ ਗਿਆ ਹੁਣ।
ਨਹੀਂ ਫਿਰ ਮੈਂ ਸਾਂਭਦੀ ਸੀ।
ਮੈਂ ਇੰਨਾ ਮੇਰਾ ਸੋਹਣਾ ਪਰਿਵਾਰ, ਇੰਨੀ ਨੂੰਹ ਸੋਹਣੀ ਹੈ, ਪੁੱਤ ਬਹੁਤ ਸੋਹਣੇ, ਤੇ ਅੱਜ ਮੈਂ ਗੰਦੀ ਹੋ ਗਈ।
ਹਾਂ ਹਾਂ ਗੰਦੀ ਨਹੀਂ ਤੁਹਾਡਾ ਰਹਿਣ ਦੇਣਾ ਸੀ।
ਦੇਖਿਆ ਦੇਖਿਆ
ਕਿ ਐਦਾਂ ਦੇ ਮੇਰੇ ਪੁੱਤ ਸ਼ੌਕੀਨ, ਮੇਰੇ ਪੋਤੇ
ਹਾਂ
ਹੈਂ
ਸ਼ੌਕੀਨ, ਤੇ ਤੂੰ
ਦੇ ਤੇ ਸਹੀ।
ਸ਼ਕੀਨੀ ਨੂੰ ਆਖਰ ਆ ਗਈ ਕੁੱਚਾ ਲੱਗਣੀ।
ਤੂੰ ਕੀ ਬਣੀ ਫਿਰਦੀ ਆ? ਤੂੰ ਕੀ ਬਣੀ ਫਿਰਦੀ ਆ?
ਮੈਂ ਸ਼ਕੀਨੀ ਨਹੀਂ ਕੀਤੀ, ਹੋਰ ਤਾਂ ਕੁਛ ਨਹੀਂ ਮੈਨੂੰ ਆਹ ਆਇਆ
ਆ ਸ਼ਕੀਨ ਇਹਨੂੰ ਬੀਬੀ ਪਤਾ ਹੈ ਇਹਨੂੰ।
ਉਹ ਸ਼ੌਕੀਨੀ ਕੋ ਦੇਖੀ ਆ? ਸਭ ਕੁਝ ਕੀਤਾ ਸੀ, ਸ਼ੌਕੀਨੀ ਕੋ ਦੇਖੀ ਆ?
ਕੀ ਤਾਂ ਕੀਤਾ। ਮੈਂ ਸ਼ਕੀਨੀ ਨਹੀਂ ਕੀਤੀ, ਮੈਂ ਜਿੱਦਾਂ ਦੀ ਆ ਉਦਾਂ ਦੀ ਰਹੀ, ਸਿੰਪਲ।
ਹਾਂ ਕਾ ਸਿੰਪਲ, ਬਹੁਤ ਸਿੰਪਲ।
ਉਹ ਬੱਲੇ ਬੱਲੇ, ਉਹ ਆਪਣੀ ਆਪਣੀ ਆਪੇ ਸਿਫਤ ਨਹੀਂ ਕਰੀ ਹੁੰਦੀ ਸੁਣਿਆ।
ਸਿਫਤ ਨਹੀਂ, ਸੱਚੀ ਗੱਲ ਹੈ, ਤੁਹਾਡੇ ਨਹੀਂ ਥੋੜਾ।
ਹੂੰ। ਕੋਈ ਸੱਚੀ ਨਹੀਂ ਤੇਰੀ ਗੱਲ, ਕੋਈ ਸੱਚੀ ਨਹੀਂ ਤੇਰੀ।
ਸ਼ਕੀਨੀ ਇਹ ਕਿੱਦਾਂ ਦੀ ਇਹ ਕਿੱਦਾਂ ਦੀ ਖੂਬੀ ਹੋ ਗਈ ਸ਼ਕੀਨੀ?
ਝੂਠ ਬੋਲਦੀ ਤੂੰ ਬਹੁਤ, ਝੂਠ ਬੋਲਦੀ, ਝੂਠ ਬੋਲਦੀ।
ਸ਼ਕੀਨੀ ਸ਼ਕੀਨੀ ਰੱਬ ਦਾ ਨਾਂ ਕਦੀ ਲਿਆ ਨਹੀਂ, ਸ਼ਕੀਨੀ ਤਾਂ ਨੂੰ ਚੜਾ ਹੜੀ
ਆ ਲੈ, ਰੱਬ ਦਾ ਨਾਂ ਕਹਿੰਦੀ ਤੂੰ ਕਦੀ ਲਿਆ ਨਹੀਂ, ਸ਼ਕੀਨੀ ਸ਼ਕੀਨੀ।
ਕੀ ਹੋਇਆ? ਮੈਂ ਕਹਿੰਦੀ ਰੱਬ ਦਾ ਤੇਰਾ ਹੀ ਹੈ ਨਾ, ਤੇਰੇ ਬਾਬੇ ਤੇਰਾ ਹੀ ਸਭ ਕੁਝ ਹੈ, ਐਵੇਂ ਤੂੰ ਤੂੰ ਭਗਤਣੀ ਹੈ ਜੀ।
ਹੈਗਾ ਆ।
ਨਹੀਂ ਨਹੀਂ।
ਕੌਣ ਹੁੰਦਾ ਜਿਹੜਾ ਸ਼ਕੀਨੀ ਨਾ ਕਰੇ, ਉਹ ਹੀ ਰੱਬ ਨੂੰ ਮਿਲ ਸਕਦਾ।
ਆ ਲੈ, ਕਹਿੰਦਾ ਕਹਿੰਦੀ ਜਿਹੜਾ ਸ਼ਕੀਨ
ਹੂੰ। ਤੇ ਸ਼ੌਕੀਨੀ ਬਾਬਾ ਬਾਬਾ ਖੁਸ਼ ਤਾਂ ਹੀ ਹੁੰਦਾ ਜੇ ਸਾਫ ਸੁਥਰੇ ਰਹੋ।
ਸਾ ਆ ਸਹੀ ਗੱਲ ਆ ਬੀਬੀ, ਨਹਾਉਣਾ ਇਹਨਾਂ
ਸਾਫ ਸੁਥਰੇ, ਸਾਫ ਸੁਥਰੇ
ਬਾ- ਬਾਬਾ ਸੁਥ ਬਾਬਾ ਤਾਂ ਹੀ ਖੁਸ਼ ਹੁੰਦਾ।
ਨੇ ਨਹੀਂ। ਆਹੋ।
ਅੱਛਾ ਬਾਬਾ ਇਹ ਆ ਵੀ ਬਾਬਾ ਜੀ ਕਹਿੰਦੇ ਆ ਵੀ ਇਹ
ਹਾਂ,
ਬਾਬਾ ਜੀ।
ਨਿਸ਼ਾ- ਅਹ ਇਸ਼ਨਾ- ਇਸ਼ਨਾਨ ਕਰੋ, ਸੁੱਚ ਸੰਜਮ ਰੱਖੋ। ਇਹਦਾ ਮਤਲਬ ਥੋੜਾ ਸ਼ਕੀਨੀ ਕਮੀਟ ਕਾਂਤਰ ਆ ਪਾਊਡਰ ਪਰਫਿਊਮ ਤੁਹਾਡੇ ਮਾਂ ਪੁੱਤ ਦੇ ਮੁੱਕਦੇ ਨਹੀਂ ਕਿਤੇ।
ਹਾਂ, ਆ ਲੈ, ਆ ਵੇ, ਆ ਵੇ,
ਕਦੇ ਮੇਰਾ ਵੀ ਦੇਖਿਆ ਪਾਊਡਰ ਲਾਉਂਦਾ?
ਉਹ ਤੇ ਬੈੱਡ ਤੇ ਭਰਿਆ ਪਿਆ ਸਾਰਾ ਹੀ।
ਉਹ ਮੇ- ਉਹ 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 ਮੇਰੀਆਂ ਦਵਾਈ
ਆ ਨਾਂ ਲੈ ਤਾ ਨਾ ਤੇਰਾ,
ਚੋਰੀ ਚੋਰੀ ਲਾ ਕੇ ਕਹਿਣਾ ਤੇਰੇ ਕੋਲ ਹੈ ਨਹੀਂ,
ਮੇਰੀਆਂ ਦਵਾਈਆਂ, ਉਹ ਦਵਾਈਆਂ ਦਵਾਈਆਂ ਮੇਰੀਆਂ
ਇਹਨੇ ਬਦਨਾਮ ਕਰਤਾ ਤੈਨੂੰ ਦੁਨੀਆ 'ਚ ਵੀ ਪਰਫਿਊਮ ਲਾਉਣੀ ਤੂੰ।
ਲਾਉਂਦੀ ਨਹੀਂ
ਪਾਊਡਰ ਪਾਊਡਰ ਹੈ ਨਹੀਂ, ਮੈਂ ਨਹੀਂ ਰੱਖਿਆ ਪਾਊਡਰ। ਮੈਂ ਪਾਊਡਰ ਕੀ ਕਰਨਾ, ਮੈਂ ਪਾਊਡਰ ਤੋਂ ਵਾਧੂ ਸੀਗੀ।
ਨਾ।
ਹਾਏ,
ਸ਼ਕੀਨੀ ਦਾ ਮੈਨੂੰ ਦੱਸਿਆ ਕਰੋ, ਮੈਂ ਦੱਸਤਾ। ਮੈਂ ਨਹੀਂ ਸ਼ਕੀਨੀ ਕੀਤੀ ਤੇ ਮੈਨੂੰ ਕੀ ਆ, ਬੜੇ ਸੋਹਣੇ
ਹਾਂ,
ਇਹਨੂੰ ਕਹ ਉਂਗਲ ਨਾ ਦਿਖਾ ਵੀ, ਉਂਗਲ ਦਿਖਾਉਂਦੀ ਤੈਨੂੰ।
ਆ ਦੇਖ ਲੈ, ਉਂਗਲਾਂ ਦਿਖਾ ਦੇ।
ਕੱਪੜੇ ਧੋਤੇ ਪਾਓ, ਸ਼ਕੀਨੀਆਂ ਪਰਫਿਊਮ ਪਾਊਡਰ ਖਸਮਾਂ ਖਾਣੇ ਬੇਹਿਸਾਬੇ ਨਾਲੇ ਧੋ ਕੇ ਦਿੰਦੀ ਆ ਤਾਂ ਪਾਣੀ ਅੱਗੇ ਮੈਲੇ ਹੀ ਪਾਉਂਦੀ ਸੀ, ਮੈਂ ਹੀ ਧੋ ਕੇ ਦਿੰਦੀ ਆ।
ਤੇ ਆ- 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 ਨਹੀਂ ਆ- ਅਸੀਂ ਪੈਰ ਮੈਲੇ ਪਾਏ ਆ? ਨਹੀਂ, ਅਸੀਂ ਮੈਲੇ ਪਾਏ ਤਾਂ ਤੂੰ ਧੋਤੇ ਪਾਣੇ। ਐ ਉਹ ਮੈਂ ਤਾਂ ਮੈਂ ਤਾਂ ਜ਼ਿੰਦਗੀ 'ਚ ਮੈਲ ਹੋਣ ਨਹੀਂ ਦਿੱਤੀ ਕੱਪੜੇ 'ਚ।
ਉਹ ਮੇਰੇ ਨਾਲ ਸਿਰ ਖਪਾਈ ਨਾ ਕਰ।
ਹੂੰ ਹਾਂ,
ਆ ਆ ਡੰਡਾ ਨਹੀਂ ਲੈਣਾ ਪਰ ਅੱਜ ਇਹ ਡੰਡੇ ਤੋਂ ਬਗੈਰ ਧੋਣਾ ਅੱਜ ਮੈਂ।
ਆ ਦੇਖ ਲੈ ਕਰਦੀ ਕੀ ਆ।
ਕੋਈ ਨੀ, ਤੁਰ ਲਾਂਗੀ ਖਰੇ ਰੱਬ ਮੈਨੂੰ ਤੋਰ ਹੀ ਦੇਵੇ ਜੇ ਤੇਰੇ ਤੇਰੇ ਬਾਪ ਪੂਰੇ ਹੋਏ।
ਹੋਰ ਇਹ ਤਾਂ ਸੋਲਾਂ ਕੁ ਸਾਲ ਦੀ ਹੋਰ ਤੋਰਨਾ।
ਬਾਬਿਆਂ ਨੂੰ ਮੰਨਦੀ ਆ, ਤੇਰੇ ਬਾਬਿਆਂ ਗਾੜੀ ਕਰ ਬੇਨਤੀ ਕਿ ਮਾਤਾ ਅੱਗੇ ਤੁਰਨਾ ਪਵੇ ਤਾਂ ਫੇਰ ਤੈਨੂੰ ਮੈਂ ਸਿੱਧੀ ਕਰੂੰਗੀ, ਵੇਖ ਲਈ।
ਕਰਦੀ ਆ ਬੇਨਤੀ, ਦੁਸ਼ਮਣਾਂ ਦੀਆਂ ਬੇਨਤੀਆਂ ਕਰਦਾ, ਪਰ ਮੈਂ ਤਾਂ ਕਦੀ ਵੀ ਨਹੀਂ ਕਰਦੀ।
ਹਲ ਦੁਸ਼ਮਣ ਕਹਿੰਦੀ ਦੁਸ਼ਮਣਾਂ ਦੀਆਂ ਬੇਨਤੀਆਂ।
ਕਿਉਂ ਨਹੀਂ ਕਰਦੀ? ਤਾਂ ਹੁਣ ਆ ਡੰਡਾ ਰੱਖਤਾ, ਹੁਣ ਆਹ ਬੇਨਤੀ ਹੋ ਗਈ ਇਹ।
ਨਹੀਂ, ਮੈਂ ਬੇਨਤੀ
ਬੀਬੀ, ਇਹ ਤੋਂ ਨਹੀਂ ਤੂੰ ਜਿੱਤ ਸਕਦੀ, ਇਹਦੇ ਮੂਹਰੇ ਹੱਥ ਟੇਕੇ ਚੰਗੇ ਆ।
ਮੈਂ ਜਿੱਤ ਕਿਉਂ ਨਹੀਂ ਸਕਦੀ? ਹੈਂ, ਇਹ ਮੈਂ ਕੀ ਇਹਨੂੰ ਜਾਣਦੀ ਆ?
ਜਿੱਤ ਗਈ ਆ ਮੈਂ, ਮੈਂ ਜਿੱਤ ਗਈ ਆ।
ਕੀ ਜਿੱਤ ਗਈ? ਕੀ ਜਿੱਤਿਆ ਤੂੰ?
ਕੀ ਜਿੱਤਿਆ ਆ, ਕੀ ਜਿੱਤਿਆ, ਕੀ
ਉਹ ਮਾਤਾ ਐਵੇਂ ਕਾਹਨੂੰ ਜ਼ੋਰ ਲਾਈ ਜਾਂਦੀ ਹੈ, ਕੀ ਹੈ ਕੀ ਹੈ,
ਕੀ ਜਿੱਤਿਆ ਮੈਂ?
ਜਿੱਤਿਆ ਤੂੰ?
ਹਿੱਲ ਸਕਦੀ ਰੋਬ ਮੇਰੇ ਤੇ।
ਉਦਾਂ ਹੀ ਬਸ ਹੈ
ਮੈਨੂੰ ਮਹਾਰਾਜ ਨੇ, ਚਲੋ ਠੀਕ ਹੈ, ਤੂੰ ਤੈਨੂੰ ਵੀ ਲਾਇਆ, ਮੈਨੂੰ ਮਹਾਰਾਜ ਨੇ ਭਾਗ ਲਾਇਆ, ਮੈਂ ਜਿੱਤੀ ਕਿਉਂ ਨਹੀਂ? ਮੈਂ ਜਿੱਤੀ ਹਾਂ।
ਜਿੱਤੀ ਹੈ, ਸੜੀ ਫੁੱਕੀ ਬੀਬੀ ਰਹਿੰਦੀ ਹਰ ਵੇਲੇ।
ਹੂੰ। ਮੇਰਾ ਟੱਬਰ ਰਾਜੀ ਖੁਸ਼ੀ ਰਹੇ, ਬੜੇ ਫੁੱਲੇ ਸਭ ਤੋਂ ਮਹਾਰਾਜ।
ਭਾਗ ਲਾਇਆ ਉਹ ਸਰ ਭਾਗ ਪਤਾ ਕਿੱਦਾਂ ਲੱਗਾ? ਮਹਾਰਾਜ ਨੂੰ ਪਤਾ ਵੀ ਇਹ ਘਰ ਚ ਕੁਲਦੀਪ ਕੌਰ ਆਉਣੀ ਹੈ, ਚਲੋ ਇੱਥੇ ਰੰਗ ਭਾਗ ਲੱਗੇ ਰਹਿਣ,
ਆ
ਅੱਛਾ, ਤੇਰੇ ਕਰਕੇ ਤਾਂ ਪਹਿਲਾਂ ਹਲੇ ਮੈਂ ਤੇਰੇ ਆਏ ਤੇ ਸਭ ਕੁਝ ਹੋਇਆ।
ਇੱਥੇ ਭੇਜਣਾ ਹੀ ਨਹੀਂ ਤਾਂ ਤੁਸੀਂ ਤੁਸੀਂ ਕਿਤੇ ਨਾ ਇਹਨਾਂ ਚੀਜ਼ਾਂ ਦੇ ਲਿਆ ਕੇ ਸੀ
ਨਹੀਂ ਆ, ਨਾ ਨਾ, ਮੇਰੇ ਨਿੱਕੇ ਨਿਆਣੇ ਸਭ ਤੇਰੀ ਆਈ ਤੇ ਹੋਏ।
ਉਹ ਤੇਰਾ ਭਲਾ।
ਮੈਂ
ਏਦਾਂ ਹੀ ਹੋਈ, ਦੋ ਤੇ ਮੇਰੇ ਘਰ ਹੋਏ
ਕਹਿੰਦੇ ਤੁਸੀਂ, ਕਹਿੰਦੇ ਤੂੰ, ਕਹਿੰਦੇ ਤੁਸੀਂ ਤੁਸੀਂ ਇਹ ਲੈ ਕੇ ਦੇ ਸੀਗੇ ਗੱਡੀਆਂ ਗੁੱਡੀਆਂ ਦੇ, ਆਹ ਗੱਲ ਕਹੀ ਹੈ।
ਆਏ ਨਹੀਂ ਲੈ ਕੇ ਤੇ ਲਿਆਂਦੀਆਂ ਕਿਨ
ਹਾਂ
ਨਾ।
ਗੱਡੀਆਂ, ਲਿਆਂਦੀਆਂ ਕਿਨ?
ਹਾਂ ਹਾਂ, ਐਨੀ ਕਰਮਾਂ ਆਈ, ਦੋ ਤੇ ਮੇਰੇ ਘਰ ਆਏ, ਕੁੜੀਆਂ ਨੇ ਆਣ ਕੇ ਇੱਥੇ ਨਿਆਣੇ ਹੋਏ ਉਹਨਾਂ ਦੇ, ਮੈਂ ਸਾਂਭੇ, ਸਾਰਾ ਕੁਝ
ਦੱਸ। ਆ ਵੇਲਾ, ਆ ਵੇਲਾ, ਦੇ
ਤਾਂ ਸਾਂਭਣਾ ਨਹੀਂ?
ਕੀਤਾ, ਸਾਂਭਦੀ।
ਉਹ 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 ਇੱਥੋਂ ਇੱਥੋਂ ਕੁਛ ਨਹੀਂ, ਕੁੜੀਆਂ ਇੱਥੋਂ ਲੈ ਨਹੀਂ ਗਈਆਂ, ਕੁੜੀਆਂ ਨੇ ਇਹੋ ਜਿਹੀ ਚਾਹ ਪਾਣੀ ਆ ਨਾ।
ਫੇਰ ਫਿਰ ਕਰਮਾਂ ਵਾਲੀ ਮੈਂ ਹੋਈ, ਉਹ ਫੇਰ ਕਰਮਾਂ ਵਾਲੀ ਮੈਂ ਹੋਈ, ਕੁੜੀਆਂ ਨੂੰ ਮੈਂ ਸਾਰਾ ਕੁਝ ਦੇ ਕੇ ਤੋਰਿਆ, ਏਦਾਂ ਨਹੀਂ ਰੱਖੀਆਂ ਸੀ।
ਤਾਂ ਫਿਰ ਦੇਖ ਦੇਣੀਆਂ ਨਹੀਂ, ਤੂੰ ਕਿੱਥੋਂ ਦੇਣਾ ਹੈ?
ਆ ਆ ਦੇ ਸਹੀ,
ਫੇਰ
ਨਹੀਂ, ਕਿੱਥੋਂ ਲਿਆ ਕੇ ਦੇਣੀ ਹੈ?
ਤੇਰੀ ਪੈਲੀ ਬੰਨਾ ਆ।
ਇਸ ਇਸੇ ਘਰ ਚੋਂ ਦੇਣਾ, ਕਿੱਥੋਂ ਦੇਣਾ?
ਕਿੱਥੋਂ ਲਿਆ ਕੇ ਦਿੱਤਾ ਸੀ? ਇਹ ਭਰਜਾਈਆਂ ਨਹੀਂ ਦਿੰਦੀਆਂ, ਮੈਂ ਹੀ ਇੱਕ ਦੇਨੀ ਜਿਹੜੀ
ਨਾ, ਕਿਉਂ ਨਹੀਂ ਦਿੰਦੀਆਂ? ਦੇ ਦੇਣ ਲੱਗੇ ਬਥੇਰੀਆਂ ਦਿੰਦੀਆਂ।
ਦੇਲਾ ਗੱਲ ਕਿਹੜੀ ਕਰਦੀ ਹੈ, ਇਹਨੂੰ ਕਹ ਚੁੱਪ ਕਰ ਜਾ।
ਦੇਨੀ ਆ, ਇੱਕ ਕੁਲਦੀਪ ਕੌਰ, ਬਾਕੀ ਭਰਜਾਈਆਂ ਦੇਖੀਆਂ ਹੀ ਆ।
ਤੇ ਤੇਰੀ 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 ਭਰਜਾਈ ਨਾ ਦਿੰਦੀ ਹੋਏਗੀ, ਸਾਰੀਆਂ ਭਰਜਾਈਆਂ ਦਿੰਦੀਆਂ।
ਮੇਰੀਆਂ ਭਰਜਾਈਆਂ ਏਦਾਂ ਲੱਦੀਆਂ ਪੱਦੀਆਂ ਹੁੰਦੀਆਂ, ਪਤਾ ਤੈਨੂੰ?
ਦੇਖਿਆ, ਆਪਣੀ ਵਾਰ ਕਿੰਨਾ ਦੁੱਖ ਲੱਗਦਾ ਫਿਰ, ਆਪਣੀ ਵਾਰ ਕਿੱਦਾਂ ਦੁੱਖ ਲੱਗਦਾ, ਏਦਾਂ ਲੱਗਦਾ।
ਆਉਂਦੀ ਕਿ ਨਹੀਂ ਆਉਂਦੀਆਂ ਨਹੀਂ?
ਤੇ ਮੈਂ ਮੇਰੀਆਂ ਕੁੜੀਆਂ ਨੇ ਕਿੱਦਾਂ ਕਹਿਣੀ, ਜਦੋਂ ਕਦੋਂ ਗੱਲ ਗੱਲ ਹੋਏ ਤਾਂ ਮੇਰੀਆਂ
ਏਦਾਂ ਆਉਂਦੀਆਂ ਮੇਰੀਆਂ ਭਰਜਾਈਆਂ, ਮੇਰੀਆਂ ਭਰਜਾਈਆਂ
ਆ ਦੇਖ ਲੈ ਬੀਬੀ, ਲੈਂਦੀ ਵਿੱਚ
ਕੁੜੀਆਂ ਨੂੰ ਵਿੱਚ ਲੈਂਦੀ ਦੇ।
ਮੇਰੀਆਂ ਭਰਜਾਈਆਂ ਮੇਰੀਆਂ ਭਰਜਾਈਆਂ ਤੋਂ ਮੈਨੂੰ ਮੱਤ ਮਿਲੀ ਆ ਵੀ ਆਪਣਾ ਧੀਆਂ ਭੈਣਾਂ ਨੂੰ ਏਦਾਂ ਤੋਰੀਦਾ ਆ, ਮੈਂ ਤੋਰਦੀ ਆ।
ਜਾਣ ਕੇ ਲੈਂਦੀ
ਤਾਂ ਤੋਰਦਾ ਨਹੀਂ, ਕਿੱਥੋਂ ਤੋਰਦੀ ਤੂੰ? ਘਰੋਂ ਤੋਰਦੀ ਨਹੀਂ, ਕਿੱਥੋਂ ਤੋਰਦੀ ਹੈ?
ਤੇ ਕਿਉਂ ਮੈਂ ਲੋਕਾਂ ਘਰ ਜਾਵਾਂ ਮੰਗਣ?
ਨਹੀਂ ਨਹੀਂ, ਮੰਗ ਕੇ ਲਿਆਉਣੀ ਹੈ।
ਵਾਧੂ ਨਹੀਂ ਬੋਲਣਾ, ਮੈਂ ਦੱਸ ਦਿੱਤਾ।
ਆ। ਬੀਬੀ ਨੂੰ ਚੁੱਪ ਕਰਾ ਦੇ।
ਚੁੱਪ ਕਰ ਜਾ, ਆਖੇ ਲੱਗ ਜਾ।
ਬਸ ਕਰਕੇ ਅਸੀਂ ਤੇਰੇ ਨਾਲ ਕੋਈ ਗੱਲ ਨਹੀਂ
ਨਹੀਂ ਨਹੀਂ,
ਉਹ
ਕਰਨੀ, ਬਸ
ਜੇ ਤੂੰ
ਕਿੱਦਾਂ ਮਿਹਣੇ ਦਿੰਦੀ
ਇੱਥੇ
ਸਾਂਭਦੀ ਹੈ ਤਾਂ
ਕਿੱਥੋਂ
ਸਾਡੀ ਬਲੌਗ ਖਤਮ, ਕਿ ਅਸੀਂ ਤੇਰੇ ਨਾਲ ਕੋਈ ਗੱਲ ਨਹੀਂ ਕਰਨੀ।
ਨਹੀਂ, ਕਿੱਥੋਂ ਲਿਆ ਕੇ ਦੇਣੀ?
ਹਾਂ ਸਰ।
ਕਿ ਹੁਣ ਮੈਂ ਪਿ- ਇੱਥੇ ਰਹਿੰਦੀ ਆ, ਇੱਥੇ ਕਰਦੀ ਆ।
ਨਹੀਂ ਆਹੋ, ਤਾਂ ਫਿਰ ਉਹ ਤਾਂ ਗੱਲ ਹੈ ਬਈ।
ਮੈਂ ਹੁਣ ਸਾਰੀ ਉਮਰ ਪਿੱਛੋਂ ਹੀ ਢੋਂਦੀ ਰਵਾਂ ਇੱਥੇ ਤੁਹਾਡੇ ਮ, ਕੁੜੀਆਂ ਨੂੰ ਦੇਣ ਨੂੰ ਵੀ?
ਤਾਂ ਤੂੰ ਨਹੀਂ ਤੂੰ ਤਾਂ ਤੂੰ
ਕੋਈ ਬੋਲਣਾ ਬਸ, ਖਬਰਦਾਰ ਮੇਰੇ ਨਾਲ ਜੇ ਬੁਲਾਈ ਹੈ ਕਿਸੇ ਨੇ ਮੈਨੂੰ।
ਇਹਨੂੰ ਇਹਨੂੰ ਕਹ ਜਾ ਹੁਣ ਭੋਗ ਤੇ ਚੱਲ ਜਾ, ਅਸੀਂ ਅਸੀਂ ਹੋਰ ਕੰਮ ਵੀ ਕਰਨੇ ਆ। ਕਹਿ ਭੋਗ ਤੇ ਚੱਲ ਜਾ, ਜਾ ਭੋਗ ਤੇ ਜਾ ਕੇ ਜਾ ਆਪਣੇ ਧਾਮੀ ਸਾਹਿਬ ਨਾਲ ਕਹਿ ਭੋਗ ਤੇ ਜਾ।
ਹਾਂ, ਮੈਨੂੰ ਸੌ ਕੰਮ, ਮੈਨੂੰ ਰੋਕ ਕੇ ਬਹਿ ਜਾਂਦਾ। ਮੈਂ ਆਪਣਾ ਮਹਾਰਾਜ ਦਾ ਨਾਂ ਲੈਣ ਦੀ, ਉੱਥੋਂ ਠਾਲ ਲਿਆ ਮੈਨੂੰ, ਸ਼ਬਦ ਗਾਉਂਦੀ ਉੱਥੋਂ ਠਾਲ ਲਿਆ ਮੈਨੂੰ।
ਮੈਂ ਨਹੀਂ ਠਾਲਿਆ, ਤੇਰੇ ਪੁੱਤ ਨੇ ਕਿਹਾ ਮੈਂ ਅੰਦਰ ਚੱਲ ਗਈ ਹਾਂ, ਮੈਂ ਨਹੀਂ ਕਿਹਾ।
ਪੁੱਤ ਪੁੱਤ ਨਹੀਂ, ਸਾਰਾ ਪੁੱਤ ਦੇ ਤਵਾ ਲੱਗ ਜਾਂਦਾ।
ਪੁੱਛ ਲੈ, ਪੁੱਛ ਪੁੱਤ ਨਾ ਪੁੱਛ ਲੈ, ਮੈਂ ਨਹੀਂ ਕਿਹਾ ਕੋਈ। ਮੇਰਾ ਨਾਮ ਉਹਦਾ ਲਾ ਦਿੰਦੀ ਹੁੰਦੀ ਆ।
ਇੰਨੀ ਜ਼ਹਿਰੀਲੀ, ਇੰਨੀ ਜ਼ਹਿਰੀਲੀ, ਕਿਤੇ ਤਮੂੜੀ ਜਿਹੀ।
ਵੇਲ ਕਹਿੰਦੀ ਇੰਨੀ ਜ਼ਰੀਲੀ ਕਹਿੰਦੀ
ਤੇਰੇ ਜਿੰਨਾ ਜ਼ਹਿਰੀਲਾ ਹੈ ਨਹੀਂ ਉਹ ਤਾਂ, ਜਿੱਥੇ ਡੰਗ ਮਾਰ ਦੇਣੀ ਮੁੜ ਕੇ ਉਹ ਠੀਕ ਹੀ ਨਹੀਂ ਹੁੰਦਾ ਬੰਦਾ।
ਤੇ ਗੁਰਦੀਪ ਨੂੰ ਡੰਗ ਵੱਜਦੇ, ਉਹ ਠੀਕ ਠਾਕ ਹੈ।
ਸੱਚ ਦੱਸ, ਗੱਦੀ ਗੱਦੀ ਵੀ ਨਾ ਉਹ ਡੰਗ ਹੀ ਮਾਰਿਆ ਤਾਂ ਉਹਦੇ ਅੰਦਰ ਵੜਿਆ ਉਹਨੇ ਦਾ ਵਿਚਾਰਾ ਉਹ ਨਿਕਲਿਆ ਨੀ।
ਗੁਰਦੀਪ ਨੂੰ ਡੰਗ ਵੱਜਦੇ, ਉਹ ਠੀਕ ਠਾਕ ਹੈ।
ਮੈਂ ਪੰਦਰਾਂ ਫਾਂਡੇ ਕਰਾ ਲਏ
ਕਿਹਾ ਪੰਦਰਾਂ ਫਾਂਡੇ ਕਰਾ ਲਏ।
ਕਿੰਨੇ ਫਾਂਡੇ ਕਰਾਏ ਬਾਹਰ ਆ ਕੇ ਦੱਸਣਾ ਸੀ।
ਬਾਹਰ ਬਾਹਰ ਨਿਕਲਿਆ, ਬਾਹਰ ਨਿਕਲਿਆ।
ਫਾਂਡਿਆਂ ਦਾ ਵੀ ਠੀਕ ਹੋਇਆ ਕਿ ਨਹੀਂ?
ਉਹ ਨਹੀਂ ਉਹਨਾਂ ਚਿਰ ਨਿਕਲਦਾ ਬਾਪੂ ਬਾਹਰ।
ਆ ਤੂੰ ਤੂੰ ਵੀ ਕਰਾ ਲੈ ਫਾਂਡਾ ਕਰਾਉਣਾ ਤਾਂ।
ਬਾਹਰ ਨਿਕਲਣਾ ਕਿ ਨਹੀਂ? ਕਿੰਨੇ ਫਾਂਡੇ ਕਰਾਏ ਪਹਿਲਾਂ ਦੱਸ ਮੈਨੂੰ।
ਪੰਦਰਾਂ ਫਾਂਡੇ ਕਰਾ ਲਏ, ਦਵਾਈਆਂ ਦਾਰੂ ਵੀ ਕੀਤਾ, ਕੋਈ ਕੋਈ ਅਸਰ ਨਹੀਂ ਹੋਇਆ।
ਬੀਬੀ ਜਿਹਨੂੰ ਇੰਨੇ ਡੰਗ ਮਾਰ ਦੇਣਾ ਮੰਮੀ ਨੇ।
ਉਹ ਨਹੀਂ ਠੀਕ ਹੋ ਸਕਦਾ, ਭਾਵੇਂ ਜਿੱਥੇ ਮਰਜ਼ੀ ਲੈ ਜਾਓ।
ਆ ਠੀਕ ਠਾਕ ਤੇ ਹੈ, ਬੜਾ ਸੋਹਣਾ ਪੱਲੂ ਵਰਗਾ
ਚੱਲ ਜਾਓ ਮਹਾਰਾਜ, ਜਾਓ
ਜਾਓ,
ਦੇ ਲੈ।
ਓਏ
ਕਹਿ ਜਿੱਤ ਗਏ,
ਜਾਓ।
ਆਹ ਕਿੰਨਾ ਥਾਂ ਸੁੱਜਿਆ ਦੇਖ ਲਓ।
ਤੁਸੀਂ ਜਿੱਤ ਗਏ, ਤੁਸੀਂ ਜਿੱਤ ਗਏ ਹੀ ਹਾਰੇ ਸੀ ਅਸੀਂ ਹਾਰੇ।
ਜਿੱਤ ਗਏ ਤੁਸੀਂ, ਜਿੱਤ ਗਏ, ਜਿੱਤ ਬਾ ਜਿੱਤ ਗਏ, ਜਾਓ ਜੀ ਜਾਓ ਜਾ।
ਹਾਰਨਾ ਹੀ ਪੈਣਾ ਹੈ।
ਜਾਓ, ਰੋਟੀ ਪਾਣੀ ਨਾ ਦਿਓ ਅਜੇ
ਜੇ ਰੋਟੀ ਖਾਣੀ ਹੈ ਤਾਂ ਹਾਰਨਾ ਹੀ ਪੈਣਾ ਹੈ, ਜੇ ਰੋਟੀ ਖਾਣੀ ਹੈ।
ਸਾਨੂੰ। ਇਹ ਲੜਾਈ ਨਾ ਰਜਾਵੇ ਸਾਨੂੰ, ਲੜਾਈ ਨਾ ਰਜਾਵੇ, ਰੋਟੀ ਨਾ ਦੇਵੀਂ।
ਰੋਟੀ ਨਾ ਦੇਈ।
ਡੰਗ ਮਾਰੀ ਜਾਇਓ।
ਲਓ ਜੀ, ਇਹਦੇ ਨਾਲ ਵਲੌਗ ਦੀ ਸਮਾਪਤੀ ਆ।
ਹਾਂ, ਆਏ
ਸੋ ਬਾਕੀ ਅੱਜ ਮੈਸੇਜ ਵੀ ਪੜ੍ਹ ਕੇ ਦਿਖਾਵਾਂਗੇ ਤੁਹਾਨੂੰ ਜਿਨ੍ਹਾਂ ਜਿਨ੍ਹਾਂ ਦੇ ਆਏ ਆ। ਸੋ ਬੀਬੀ ਲਵ you ਕਹਦੇ ਸਾਰਿਆਂ ਨੂੰ, ਕਿਆ ਪਿਆਰ ਤੁਸੀਂ ਦੇਣਾ ਕਰਨਾ, ਕਮੈਂਟ ਤੁਸੀਂ ਕਰਨੇ ਆ, ਸਾਡਾ ਫਰਜ਼ ਆ ਤੁਹਾਨੂੰ ਹਸਾਉਣਾ, ਖਿਡਾਉਣਾ, ਲੜਨਾ ਭਿੜਨਾ, ਠੀਕ ਹੈ ਜੀ।
ਲਵ you ਜੀ, ਲਵ you ਸਾਰਿਆਂ ਨੂੰ। ਹਾਂ, ਤੁਸੀਂ ਕਰ ਲਓ ਸਾਡਾ, ਬਸ ਬਸ ਬਸ, ਸਾਡਾ ਸਾਡਾ ਕੰਮ ਇਹੋ ਹੀ ਆ।
ਸਾਡਾ ਸਾਡਾ
ਹਾਂ ਬਸ, ਅਸੀਂ ਅਸੀਂ ਲੜਾਈ ਵੀ ਰੋਜ਼ ਰੱਖਣੀ ਹੈ, ਪਰ ਸਾਡੀ ਲੜਾਈ ਸੱਚੀ ਹੈ ਨਹੀਂ ਗੀ,
ਹਾਂ ਝੂਠੀ ਆ।
ਕਿਉਂ ਨਹੀਂ ਸੱਚੀ?
ਝੂਠੀ ਹੈ।
ਆ
ਉਹ ਤਾਂ ਹੁਣ ਹੁਣ ਉਹ ਮਾਤਾ ਚ- ਸੱਚੀ ਗੱਲ ਕਰੀ ਦੀ ਹੁੰਦੀ ਹੈ।
ਇਹ ਇਹ ਜੋ ਮਰਜ਼ੀ ਕਹਿੰਦੀ ਰਹੇ, ਸਾਡੀ ਲੜਾਈ
ਲੜਾਈ ਤਾਂ ਰਹੀ ਸ਼ੁਰੂ ਏਦਾਂ ਦੀ, ਐਵੇਂ ਸਫਾਈਆਂ ਨਹੀਂ ਦੇਣੀਆਂ ਏਦਾਂ ਦੀ, ਇਹ
ਆ ਦੇ ਲਓ,
ਨਹੀਂ ਨਹੀਂ,
ਆ ਆ
ਤੋਂ ਵੱਧ ਰਹੀ ਲੜਾਈ।
ਸਾਡੀ ਕੋਈ ਲੜਾਈ ਨਹੀਂ। ਇਹ ਹੈ ਵੀ ਝੂਠ ਬੋਲਦੀ ਹੈ, ਇਹ ਝੂਠ ਨਹੀਂ ਬੋਲਦਾ ਕੋਈ।
ਦੇ।
ਇਹ ਨਾ ਸੱਚ ਕਰਦੇ ਮੰਨਿਓ ਤੁਸੀਂ, ਇਹਦਾ ਸੱਚ ਨਾ ਮੰਨਿਓ, ਇਹ ਬਹੁਤ ਝੂਠ ਬੋਲਦੀ ਆ।
ਕਹਿ ਸਾਡੇ ਘਰ ਦੇ ਝੂਠ ਦਾ ਪਲੰਦਾ ਏ,
ਹਾਂ, ਸਾਡੇ ਇਹ ਝੂਠ ਦਾ ਪਰੰਦਾ ਹੈ, ਸਾਡੇ ਘਰ ਝੂਠ ਨਹੀਂ ਬੋਲਦਾ ਕੋਈ ਵੀ ਨਾ।
ਇਹ ਤੋਂ ਬਿਨਾ, ਇਹ ਤੋਂ ਬਿਨਾ।
ਇਹ ਤਾਂ ਇਹ ਇਹ ਤੋਂ ਬਗੈਰ ਕੋਈ ਝੂਠ ਨਹੀਂ ਬੋਲਦਾ। ਹਾਂ, ਸਾਡਾ ਠੀਕ ਠਾਕ ਹੈ ਮਹਾਰਾਜ। ਆਹ ਸਾਡੀ ਸੱਚੀ ਲੜਾਈ ਨਹੀਂ, ਸਾਡੀ ਇਹ ਸ਼ੁਗਲ ਮੇਲਾ ਆ, ਸ਼ੁਗਲ ਮੇਲਾ।
ਠੀਕ ਆ, ਪਾਰੀ ਪਾਰੀ ਕਰ।
ਠੀਕ ਆ, ਹਾਂ ਠੀਕ ਆ। ਪਾਰਾ ਪਾਰਾ ਕੀ ਚੜਿਆ ਆ ਰਿਹਾ। ਹਾਂ।
ਹਾਂ ਪਾਰਾ ਪਾਰਾ ਕਰ।
ਬਸ।
ਆ ਇੱਕ ਹੋਰ ਕਰ।
ਨਹੀਂ ਬਸ ਹੁਣ ਨਹੀਂ, ਨਹੀਂ ਨਹੀਂ।
ਏ ਬੜੀਆ।
ਓਏ ਨਹੀਂ, ਬਸ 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 ਬਸ।
ਏ ਬੜੀ।
ਆਹ ਮਾਂ ਪਿਓ
ਆ ਆ ਬਣਾਉਣਾ ਆਉਂਦਾ ਕੁਝ? ਖੋਏ ਦੀਆਂ ਪਿੰਨੀਆਂ ਖਾ ਕੇ ਦੇ, ਦੁੱਧ ਦੀਆਂ ਬਣਾਈਆਂ ਮੈਂ ਕੱਲ।
ਮੈਨੂੰ ਦਿੱਤੀ, ਮੈਨੂੰ ਦਿੱਤਾ ਅੱਗੇ।
ਓਏ ਇੱਕ ਤੇ ਇਹਨੂੰ
ਦਿੱਤੀ।
ਮੈਂ ਨੀ ਲੈਣਾ, ਮੈਂ ਨੀ ਲੈਣਾ।
ਇਹਨੂੰ ਹੀ ਬਣਾਉਣੀਆਂ ਹੁੰਦੀਆਂ ਤੈਨੂੰ, ਤੂੰ ਨਹੀਂ
ਆ ਤੂੰ ਫੜ, ਖਾਣੀ ਕਿ
ਨਾ ਨਾ
ਕਦੀ ਬਣਾਈਆਂ?
ਨਹੀਂ ਖਾਣੀ?
ਭਰਾ, ਮੈਂ ਕਿੱਥੇ ਇੰਨੀ ਜੋਗੀ ਏ। ਮੈਂ ਸਾਡੇ ਕੋਲ ਹੀ ਕੁਛ ਨਹੀਂ ਤੇ ਇਹ ਹੁਣ ਕਹਿੰਦੀ ਤੇ ਤੁਹਾਡੇ ਕੋਲ ਕੀ।
ਖਾ ਕੇ ਦੇ ਓਏ। ਉਹ ਖਾਣੀ ਆ?
ਮੈਂ ਖਾਧੀਆਂ ਚਾਰ ਖਾ ਲਈਆਂ ਮੈਂ ਤੇ।
ਸੱਚੀ?
ਹਾਂ।
ਇੰਨੀ ਵੀ ਨਾ ਖਾਈ, ਇੱਕ ਵਾਰੀ ਭਾਰਾ ਹੁੰਦਾ।
ਨਹੀਂ ਨਹੀਂ, ਤੇ ਇੰਨੀ ਕੁ ਗੁਰਦੀਪ ਨੇ ਦਿੱਤੀ ਮੈਂ ਖਾ।
ਤੇ ਇੰਨੀ ਕਿ ਕਿਆ ਮਾੜਾ ਪੇੜਾ।
ਨਹੀਂ, ਮੈਂ ਹੁਣ ਨਹੀਂ ਖਾਣੀ, ਫੇਰ ਦੇਖੀ ਜਾਊ।
ਖਾਓ ਸੋਹਣਿਓ, ਖਾਓ। ਤੇਰੇ ਬੱਬੀ ਇਹਦੇ ਹੱਥ ਦੀ ਨਾ ਖਾਈ, ਇਹਨੇ ਪਤਾ ਨਹੀਂ ਕੀ ਪਾਇਆ ਵਿੱਚ, ਨਾ ਖਾਇਆ ਕਰ ਇਹਦੇ ਹੱਥ ਦੀ।
ਮੈਂ ਨਹੀਂ ਨਹੀਂ, ਇਹਦੇ ਹੱਥ ਨੇ ਇਹਨੇ ਕੀ ਪਾਉਣਾ ਹੈ?
ਵੀਹ ਵਾਰੀ ਕਿਹਾ ਮੈਂ ਤੈਨੂੰ।
ਜ਼ਹਿਰ ਵਾਲੀ ਆ, ਜ਼ਹਿਰ ਪਾਇਆ ਮਾੜਾ ਜਿਹਾ ਹੀ। ਖਾਣਾ।
ਓਹੋ, ਓ ਓ ਆ ਕੀ ਗੱਲ ਹੋਈ? ਹਾਂ।
ਆ ਦੱਸ ਕਾ ਮੇਰਾ ਮੂੰਹ ਲਵੇੜ ਗਈ, ਹੁਣ ਪਾਣੀ ਦੇ ਮੈਨੂੰ।
ਦਾ ਦੇ ਪਾਣੀ ਦੇ ਨੀ, ਭੁੜਕਦੀ ਫਿਰਦੀ ਆ ਹੈ, ਪਾਣੀ ਕਰ।
ਹਾਂ, ਅੱਗਾ ਜਾ, ਮੂੰਹ ਲਿਬੜਿਆ ਮੇਰਾ, ਭਾਰਾ ਚੜਿਆ ਉੱਤੇ। ਕੰਮ ਕਰ ਜਿਹੜਾ ਕਰਨਾ।
ਵੀ ਸਾਬੀ ਕਹਿੰਦਾ ਮੈਂ ਨਹੀਂ ਆਉਣਾ, ਕਹਿੰਦਾ ਮੈਂ ਮੈਨੂੰ ਤੁਹਾਡੀ ਬੀਬੀ ਦਾ ਬੋਲਦੀ ਆ।
ਨਾ।
ਹੈ ਆ ਵੇਖ ਲੈ।
ਸਾਬੀ ਦੇ ਘਰ ਚੱਲ ਜਾਣਾ ਮੈਂ।
ਆਹ ਦੱਸ, ਕਹਿ ਨਾ ਆਪੇ ਏਦਾਂ ਨਹੀਂ ਗੁਜ਼ਾਰਾ ਤਾਂ ਨਹੀਂ ਹੋਣਾ।
ਨਹੀਂ ਜਾ।
ਕਹਿ ਧਾਮੀਆਂ ਬਿਨਾਂ ਗੁਜ਼ਾਰਾ ਹੋ ਸਕਦਾ?
ਨਹੀਂ ਨਹੀਂ, ਆਉਣਾ ਪੈਣਾ।
ਆਉਣਾ ਪੈਣਾ। ਸੋ ਲਓ ਜੀ, ਇਹਦੇ ਨਾਲ ਵਲੌਗ ਦੀ ਸਮਾਪਤੀ ਆ। ਸੋ ਪ੍ਰਵਾਨ ਕਰਿਓ ਤੇ ਕਮੈਂਟ ਤੇ ਲਾਈਕ, ਇਹ ਤੋਂ ਪਤਾ ਲੱਗਣਾ ਚਾਹੀਦਾ ਵੀ ਵੀਡੀਓ ਤੁਹਾਨੂੰ ਕਿੰਨੀ ਪਸੰਦ ਆਈ ਆ। ਸੋ ਲਵ you ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ ਜੀ। ਓਕੇ ਬੀਬੀ ਜੀ, ਬਾਏ ਬਾਏ ਕਰ ਦੋ।
ਹਾਂਜੀ, ਓਕੇ ਜੀ। ਹਾਂਜੀ, ਮੈਂ ਲੇਕਿਨ ਪੜ੍ਹ ਕੇ ਨਹੀਂ ਦੱਸਣੀ।
ਪੜ੍ਹ ਕੇ ਸੁਣਾ, ਬੀਬੀ ਕਹਿੰਦੀ ਮੈਨੂੰ ਕਮੈਂਟ ਪੜ੍ਹ ਕੇ ਸੁਣਾ ਵੀ ਕਿਹਨਾਂ ਕਿਹਨਾਂ ਦੇ ਆਏ ਆ। ਸੋ ਹੁਣ ਮੈਨੂੰ ਪੜ੍ਹਨੇ ਪੈਣੇ ਆ, ਸੋ ਸੁਣਾ ਦਿੰਨੇ ਆ ਜੀ।